ਜੁਝਾਰ ਸਿੰਘ ਜੀ, ਫਾਈਟਾਂ ਤੁਸੀਂ ਬਹੁਤ ਪਹਿਲਾਂ ਵੀ ਜਿੱਤੀਆਂ ਹੋਈਆਂ, ਪਰ ਇਸ ਫਾਈਟ ਤੋਂ ਮਤਲਬ ਕਿ ਤੁਸੀਂ ਪੂਰੇ ਵਰਲਡ ਦੇ ਵਿੱਚ ਫੇਮਸ ਹੋ ਗਏ। ਕਿ ਤੁਸੀਂ ਜਿੱਤਣ ਤੋਂ ਬਾਅਦ ਜੋ ਸਟੈਪ ਕੀਤੇ, ਲੋਕ ਉਸ ਨੂੰ ਫੋਲੋ ਕਰਕੇ ਉਵੇਂ ਹੀ ਕਰ ਰਹੇ ਨੇ।
ਨਾ ਇਹ ਇਤਿਹਾਸ 'ਚ ਕਦੇ ਪਾਵਰ ਸਲੈਪ ਵਿੱਚ ਹੋਇਆ ਵੀ ਜਿੱਤਣ ਤੋਂ ਬਾਅਦ ਗਾਣਾ ਲੱਗਿਆ ਹੋਵੇ, ਚਾਹੇ ਉਹ ਅੰਗਰੇਜ਼ ਹੋਣ ਵੀ ਉਹਨਾਂ ਨਕਸ਼ੇ ਹੋਣ।
ਹਾਂ, ਪਹਿਲਾ ਸਿੱਖ ਖਿਡਾਰੀ ਆ ਜਿਹੜਾ ਇਸ ਚੀਜ਼ ਦੇ ਵਿੱਚ ਖੜਾ ਦੇਖਿਆ ਔਰ ਜਿੱਤ ਕੇ ਆਇਆ।
ਹੂੰ ਹੂੰ
ਕਦੇ ਪਹਿਲਾਂ ਕੋਈ ਏਦਾਂ ਹੋਇਆ ਸੀਗਾ ਕਿ ਕੋਈ ਸਿੱਖ ਗਿਆ?
ਨਹੀਂ, ਕੋਈ ਨਹੀਂ ਸੀਗਾ ਜੀ, ਕੋਈ ਨਹੀਂ ਸੀਗਾ ਇਹਦੇ ਵਿੱਚ, ਕੋਈ ਨਹੀਂ।
ਹੂੰ।
ਇਹ ਮੈਂ ਪਹਿਲਾ ਭਾਰਤੀ ਹਾਂ, ਪਹਿਲਾ ਪੰਜਾਬੀ ਹਾਂ, ਪਹਿਲਾ ਸਿੱਖ ਸਰਦਾਰ ਹਾਂ ਜੀ।
ਹਾਂ ਜੀ। ਉੱਥੇ ਜਿਹੜੇ ਦੋ ਬੱਚੇ ਵੀ ਤੁਸੀਂ ਦੇਖਿਆ ਕਿ ਉਹ ਕਿਵੇਂ ਤੁਹਾਨੂੰ ਮਤਲਬ ਫੋਲੋ ਕਰਕੇ ਕਰ ਰਹੇ ਸੀ।
ਟਵਿੰਸ ਕਿਡ ਕਿਹਾ ਜਾਂਦਾ ਉਹਨਾਂ ਨੂੰ, ਦੋਨੇ ਜੁੜਵਾ ਨੇ ਉਹ, ਤੇ ਉਹ ਬਹੁਤ ਜ਼ਿਆਦਾ ਫੇਮਸ ਨੇ ਜੀ ਯੂਰਪ ਦੇ ਵਿੱਚ।
ਓਕੇ। ਜੀ ਜੀ ਜੀ
ਹਰੇਕ ਵੀਡੀਓ ਉਹਨਾਂ ਦੀ ਅੱਠ ਦਸ ਮਿਲੀਅਨ ਜਾਂਦੀ ਹੋ ਜਾਂਦੀ ਹੈ। ਉਹ ਬੱਚਿਆਂ ਨੇ ਫੁੱਲ ਕਾਪੀ ਕੀਤਾ ਜੀ ਮੈਨੂੰ, ਫੁੱਲ ਭੰਗੜਾ ਪਾਇਆ ਜੀ ਉਹਦੇ ਤੇ।
ਜੀ।
ਸ਼ੇਖ ਵੀ ਨੱਚੇ, ਸ਼ੇਖ ਵੀ ਨੱਚੇ ਜੀ।
ਬਿਲਕੁਲ, ਗੋਰੇ ਵੀ ਨੱਚਣ ਲਾਤੇ ਤੁਸੀਂ। ਠੀਕ।
ਇੰਨਾ ਫੇਮ ਮੈਂ ਕਦੇ ਜ਼ਿੰਦਗੀ ਦੇ ਵਿੱਚ ਲੈ ਲੂੰਗਾ ਇਹ ਮੈਂ ਕਦੇ ਨਹੀਂ ਸੀ ਸੋਚਿਆ।
ਹਾਂ, ਘਾਲਣਾ ਕਿੰਨੀ ਕੁ ਘਾਲਣੀ ਪਈ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ?
ਫਾਦਰ ਸਾਹਿਬ ਅਸੀਂ ਛੋਟੇ ਸੀਗੇ, ਉਹ ਉਹ ਕਮਾਉਂਦੇ ਸੀ, ਉਹ ਸਾਰੀ ਦੀ ਸਾਰੀ ਕਮਾਈ ਉਹਨਾਂ ਨੇ ਹੋਰ ਕੁਝ ਨਹੀਂ ਬਣਾਇਆ, ਉਹਨਾਂ ਨੇ ਸਾਨੂੰ ਭਲਵਾਨ ਬਣਾਇਆ।
ਹਾਂ ਜੀ।
ਆਖਰੀ ਜਿਹੜੀ ਚਪੇੜ ਸੀਗੀ, ਸਲੈਪ ਸੀ ਜਿਹੜੀ, ਉਹਨੇ ਉਹਨੂੰ ਅਨਕੌਂਸ਼ੀਅਸ ਕਰਤਾ।
ਹੂੰ। ਜੀ।
ਉਹ ਲੜ ਉਹਦਾ ਉਹ ਗਿਰਨੋਂ ਬਚਿਆ ਬਸ, ਹੋਰ ਬਾਕੀ ਸਭ ਕੁਝ ਉਹਦਾ ਹੋ ਗਿਆ ਸੀ।
ਹਾਂ, ਮੈਂ ਸੁਣਿਆ ਤੁਸੀਂ ਪਹਿਲਾਂ ਉਹਨਾਂ ਨੂੰ ਮਿਲਣ ਵੀ ਗਏ ਵੀ ਆਪਾਂ ਜਿਵੇਂ।
ਹਾਂਜੀ ਹਾਂਜੀ, ਉਹ ਉਹਨਾਂ ਨੇ ਮਿਲਣ ਗਿਆ ਸੀਗਾ, ਉਹ ਥੋੜਾ ਉਹਨਾਂ ਨੇ ਹੰਕਾਰ ਦੇ ਵਿੱਚ ਸੀਗੇ, ਬਹੁਤ ਕੁਛ ਉੱਥੇ ਉੱਪਰ ਹੇਠ ਗੱਲਾਂ ਹੋਈਆਂ, ਗਰਮਾ ਗਰਮ ਹੋ ਗਿਆ ਮਾਹੌਲ, ਤੇ ਫਿਰ ਅਗਲੇ ਦਿਨ ਫਿਰ ਠੰਡੇ ਕਰਤੇ ਜੀ।
ਹੂੰ ਹੂੰ। ਕਹਿੰਦੇ ਵੀ ਸੀ ਕੁਛ ਤੁਹਾਨੂੰ?
ਹਾਂ, ਕਹਿੰਦੇ ਸੀਗੇ you silly guy, you silly Indian guy, go away from us.
ਹਾਂ ਹਾਂ। ਉਹਨਾਂ ਨੇ ਇਹ ਕਿਹਾ ਵੀ ਪਹਿਲੇ ਚਪੇੜ 'ਚ ਬੇਹੋਸ਼ ਕਰ ਦਾਂਗੇ।
Dumpling, ਹਾਂ ਡੰਪਲਿਨ ਨੇ ਕਿਹਾ ਸੀ ਇਹ।
ਡੰਪਲਿੰਗ ਨੇ।
ਤੇ ਮੈਂ ਡੰਪਲਿਨ ਨੂੰ ਕਿਹਾ, ਮੈਂ ਕਿਹਾ ਇੱਕ ਵਾਰ ਹੈਵੀ weight ਦੀ ਬੈਲਟ ਜਿੱਤ ਲੈਣ ਦੇ, ਉਹ ਤੋਂ ਬਾਅਦ ਵਾਰੀ ਤੇਰੀ ਉਹ ਹੈ।
ਹਾਂ ਹਾਂ। ਜਿਸ ਸਿੰਘ ਨੇ ਗੋਰੇ ਨੂੰ ਥੱਪੜ ਮਾਰ-ਮਾਰ ਕੇ ਚਿੱਤ ਕਰ ਦਿੱਤਾ ਤੇ ਪੂਰੀ ਦੁਨੀਆ ਦੇ ਵਿੱਚ ਨਾਮ ਬਣਾਤਾ, ਅੱਜ ਸੋਸ਼ਲ ਮੀਡੀਆ ਤੇ ਉਹਨਾਂ ਦੇ ਚਰਚੇ ਨੇ। ਜੁਝਾਰ ਸਿੰਘ ਚਮਕੌਰ ਸਾਹਿਬ ਦੇ ਰਹਿਣ ਵਾਲੇ, ਜਿੱਥੇ ਗੋਰੇ ਨੂੰ ਚਪੇੜਾਂ ਮਾਰ-ਮਾਰ ਕੇ ਚਿੱਤ ਕੀਤਾ, ਉੱਥੇ ਹੀ ਪਾਵਰ ਸਲੈਪ ਚੈਂਪੀਅਨਸ਼ਿਪ ਤੇ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਅੱਜ ਖਾਸ ਤੌਰ ਤੇ ਉਹਨਾਂ ਦੇ ਘਰ ਪਹੁੰਚੇ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ। ਸਵਾਗਤ ਕਰਦੇ ਇੱਕ ਸੁਨੇਹਾ ਟੀਵੀ ਤੇ ਤੇ ਗੱਲਾਂ ਬਾਤਾਂ ਕਰਾਂਗੇ ਇਹ ਜਰਨੀ ਕਿਵੇਂ ਸਟਾਰਟ ਹੁੰਦੀ ਹੈ। ਜਿੱਥੇ ਅੱਜ ਇਹ ਫਾਈਟ ਜਿੱਤੀ, ਉੱਥੇ ਹੋਰ ਵੀ ਅਨੇਕਾਂ ਵਰਲਡ ਫਾਈਟ ਉਹਨਾਂ ਨੇ ਜਿੱਤੀਆਂ ਹੋਈਆਂ ਨੇ, ਜਿਹੜੀ ਕਿ ਕੇਜ ਫਾਈਟ ਹੁੰਦੀ ਆ, ਹੋਰ ਵੀ ਕਈ ਫਾਈਟਾਂ ਹੈਗੀਆਂ, ਇਸ ਬਾਰੇ ਵੀ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਉਹਨਾਂ ਦਾ ਇੱਕ ਸੁਨੇਹਾ ਟੀਵੀ ਤੇ। ਜੁਝਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਝਾਰ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਵਧਾਈ ਦਿੰਦੇ ਆ ਕਿ ਤੁਸੀਂ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਦੇਸ਼ ਦਾ ਨਾਂ ਰੋਸ਼ਨ ਕੀਤਾ, ਉੱਥੇ ਹੀ ਪੰਜਾਬ ਦੀ ਤੇ ਚਮਕੌਰ ਸਾਹਿਬ ਦੀ ਪਾਵਨ ਧਰਤੀ ਤੋਂ ਤੁਸੀਂ ਰਹਿਣ ਵਾਲੇ ਤੇ ਇਸ ਚਮਕੌਰ ਸਾਹਿਬ ਜੀ ਦਾ ਵੀ ਨਾਮ ਰੋਸ਼ਨ ਕੀਤਾ। ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਕੀ ਕਹਿਣਾ ਚਾਹੋਗੇ ਜਦੋਂ ਤੁਸੀਂ U F C fight ਖੇਡਣ ਜਾਂਦੇ ਹੋ ਤੇ ਕਿਵੇਂ ਦੀਆਂ ਪਹਿਲਾਂ ਤਾਂ ਤਿਆਰੀਆਂ ਹੁੰਦੀਆਂ ਤੁਹਾਡੀਆਂ, ਤੇ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਬਹੁਤ ਬਹੁਤ ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਜੋ ਇੰਨਾ ਮਾਣ ਬਖਸ਼ ਰਹੇ ਆ ਤੁਸੀਂ ਮੈਨੂੰ।
ਜੀ।
ਤੇ ਦੂਸਰੀ ਗੱਲ ਜੋ ਤੁਸੀਂ ਕੀਤੀ ਹੈ, ਜਦੋਂ ਮੈਂ U F C ਖੇਡਣ ਗਿਆ ਤੇ ਉਹ ਕਿੱਦਾਂ ਦਾ ਐਕਸਪੀਰੀਅੰਸ ਸੀਗਾ, ਤਾਂ ਉਹ ਅਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਦੋਂ ਕਿਸੇ ਦਾ ਕੋਈ ਸੁਪਨਾ ਪੂਰਾ ਹੁੰਦਾ ਹੈ, ਤਾਂ ਉਹ ਬਸ ਉਹ ਖੁਸ਼ੀ ਦਾ ਉਹਦਾ ਟਿਕਾਣਾ ਹੀ ਨਹੀਂ ਹੁੰਦਾ।
ਹੂੰ। ਜੀ। ਹੂੰ। ਜੀ।
ਤੇ ਮੈਂ ਪਹਿਲਾਂ ਤੋਂ ਮੈਂ ਭਲਵਾਨੀ ਕਰਦਾ ਸੀ, ਫਿਰ ਮੈਂ ਕੇਜ ਫਾਈਟਿੰਗ ਕਰਨੀ ਸ਼ੁਰੂ ਕੀਤੀ, ਜਿਹਦੀ ਸਭ ਤੋਂ ਵੱਡੀ ਪ੍ਰਮੋਸ਼ਨ U F C ਹੈ।
ਬਿਲਕੁਲ। ਜੀ। ਜੀ।
ਉਹਦੇ ਵਿੱਚ ਖੇਡਣਾ ਸੁਪਨਾ ਸੀ। ਉਹਨਾਂ ਦੀ ਉਹ ਪ੍ਰਮੋਸ਼ਨ ਬਣੀ ਪਾਵਰ ਸਲੈਪ, ਤਾਂ ਮੈਨੂੰ ਪਾਵਰ ਸਲੈਬ ਦੇ ਵਿੱਚ ਖੇਡਣ ਦਾ ਮੌਕਾ ਮਿਲ ਗਿਆ।
ਜੀ। ਹੂੰ।
ਹਾਲਾਂਕਿ ਹੋ ਸਕਦਾ ਮੈਨੂੰ U F C ਦੇ ਵਿੱਚ M M A ਖੇਡਣ ਨੂੰ ਹਜੇ ਹੋਰ ਦੋ ਚਾਰ ਸਾਲ ਲੱਗ ਜਾਂਦੇ, ਕਿਉਂਕਿ ਮੈਂ ਲਿਗਾਮੈਂਟ ਦਾ ਆਪਰੇਸ਼ਨ ਕਰਵਾਇਆ, ਰਿਕਵਰੀ ਦੇ ਲਈ ਸਾਲ ਤੋਂ ਡੇਢ ਸਾਲ।
ਹੂੰ। ਲੱਗ ਸਕਦੇ ਸੀ, ਬਿਲਕੁਲ। ਜੀ। ਹਾਂ, ਬਿਲਕੁਲ, ਪੰਦਰਾਂ ਦਿਨ ਤੁਸੀਂ ਪਹਿਲਾਂ ਆਪਰੇਸ਼ਨ ਕਰਵਾਉਂਦੇ ਹੋ ਤੇ ਬਾਅਦ ਚ ਐਡੀ ਵੱਡੀ ਫਾਈਟ ਫਾਈਟ ਦੇ ਲਈ ਜਾਂਦੇ ਹੋ।
ਹਾਂਜੀ ਬਿਲਕੁਲ ਜੀ, ਉਹ ਕਿਉਂਕਿ M M A fight ਦੇ ਲਈ ਅ, ਬਿਲਕੁਲ ਪ੍ਰੋਪਰ ਟੋਟਲੀ ਕਿ ਅ, ਆਪਾਂ ਕੋਈ ਇੰਜਰੀ ਨਹੀਂ ਹੋਣੀ ਚਾਹੀਦੀ, ਫੇਰ ਖੇਡਣ ਦਾ ਫਾਇਦਾ ਨਹੀਂ ਤਾਂ, ਕਿਉਂਕਿ ਬ- ਵੱਡਾ, ਹਾਂ, ਬਹੁਤ ਵੱਡਾ ਲੈਵਲ ਵੀ ਬਹੁਤ ਵੱਡਾ ਉਹ U F C।
ਹੂੰ। ਰੀਅਲ ਫਾਈਟ ਹੋਵੇ। ਹੂੰ।
ਤੇ ਮੈਨੂੰ ਪਾਵਰ ਸਲੈਬ ਦੇ ਵਿੱਚ ਮੌਕਾ ਮਿਲਿਆ, ਆਫਰ ਮਿਲੀ ਕਿ ਤੁਸੀਂ ਖੇਡੋ, ਤਾਂ ਮੈਂ ਉੱਥੇ ਖੇਡਣ ਗਿਆ ਤੇ ਉੱਥੇ ਜਿੱਤ ਦਰਜ ਕਰੀ ਹੈ।
ਹੂੰ। ਹੂੰ।
ਤੇ ਉੱਥੇ ਸਿਲੈਕਸ਼ਨ ਮੇਰੀ ਇਸ ਲਈ ਹੋ ਗਈ ਕਿ ਮੈਂ ਪਹਿਲਾਂ ਤੋਂ ਐਮ ਐਮ ਏ ਫਾਈਟਿੰਗ ਦੇ ਵਿੱਚ ਅਨਡਿਫੀਟਡ ਹੈ ਤੇ ਅ, ਮਿੱਟੀ ਦੀ ਕੁਸ਼ਤੀ ਦਾ ਮੇਰੇ ਕੋਲ ਵੀਹ ਸਾਲ ਦਾ ਐਕਸਪੀਰੀਅੰਸ ਹੈ।
ਹੂੰ। ਇਹ ਜਰਨੀ ਕਿਵੇਂ ਸਟਾਰਟ ਹੁੰਦੀ ਹੈ ਤੁਹਾਡੀ, ਕਦੋਂ ਸ਼ੁਰੂਆਤ ਹੁੰਦੀ ਹੈ ਤੇ ਕਿਵੇਂ ਤੁਸੀਂ ਪਹਿਲਾਂ ਕੁਸ਼ਤੀ ਤੋਂ ਫਿਰ ਹਨਾ ਐਮਐਮਏ ਫਾਈਟਰ, ਫਿਰ ਤੁਸੀਂ ਅੱਗੇ ਹੁਣ ਕਾਫੀ ਜਿਹੜੇ ਵਰਲਡ ਚੈਂਪੀਅਨਸ਼ਿਪ ਜਿੱਤੀ ਹੈ, ਇਹ ਸਫ਼ਰ ਦੀ ਸ਼ੁਰੂਆਤ ਕਿਵੇਂ ਹੋਈ?
ਹੂੰ ਨਹੀਂ, ਸਫ਼ਰ ਦੀ ਸ਼ੁਰੂਆਤ ਸਾਡੇ ਘਰ ਤੋਂ ਹੀ ਹੋਈ ਹੈ ਜੀ, ਭਲਵਾਨੀ ਤੋਂ ਹੋਈ ਹੈ।
ਜੀ। ਜੀ।
ਬਸ ਮੇਨ ਸਾਡਾ ਬੇਸ ਭਲਵਾਨੀ ਹੀ ਹੈ।
ਪਰਿਵਾਰ 'ਚ ਸਭ ਤੋਂ ਪਹਿਲਾਂ ਕੌਣ ਭਲਵਾਨੀ ਕਰਦੀ ਸੀ?
ਅ, ਪਿਤਾ ਜੀ ਕਬੱਡੀ ਖੇਡਦੇ ਸੀ ਤੇ ਅ, ਰੁਸਤਮ ਹਿੰਦ ਭਾਰਤ ਕੇਸਰੀ ਪਰਮਿੰਦਰ ਸਿੰਘ ਡੂਮਛੜੀ ਉਹਨਾਂ ਦੇ ਬਹੁਤ ਪਰਮ ਪਿਆਰੇ ਮਿੱਤਰ ਸੀਗੇ।
ਜੀ। ਜੀ।
ਸਾਡੇ ਘਰੇ ਉਹਨਾਂ ਦਾ ਬਹੁਤ ਜ਼ਿਆਦਾ ਆਣਾ ਜਾਣਾ ਸੀ ਤੇ ਉੱਥੇ ਤੋਂ ਫਿਰ ਸ਼ੁਰੂ ਹੋਈ ਹੋਈ ਹੈ ਜੀ।
ਜੀ। ਹੂੰ, ਮਤਲਬ ਕਿ ਪਿਤਾ ਨੂੰ ਦੇਖਦਿਆਂ ਹੋਇਆਂ ਵੱਡੇ ਹੋਏ ਤੇ ਉੱਥੇ ਹੀ ਤੁਸੀਂ ਰੈਸਲਿੰਗ ਦੇ ਵਿੱਚ ਪੈਰ ਰੱਖਿਆ।
ਹਾਂਜੀ ਹਾਂਜੀ, ਜਦੋਂ ਜਦ ਤੱਕ ਅਸੀਂ ਸੋ- ਸੋਝੀ ਸੰਭਾਲੀ ਆ, ਉਦੋਂ ਤੱਕ ਪਿਤਾ ਜੀ ਕਬੱਡੀ ਛੱਡ ਚੁੱਕੇ ਸੀਗੇ, ਪਰ ਅ, ਉਹਨਾਂ ਨੇ ਸ- ਅ, ਜਿਹੜਾ ਉਹਨਾਂ ਨੇ ਆਪਣੀ ਉਹਨਾਂ ਦੀ ਗੇਮ ਛੁੱਟ ਗਈ ਸੀ, ਉਹਦਾ ਸੁਪਨਾ ਸਾਡੇ 'ਚ ਦੇਖਿਆ, ਫਿਰ ਸਾਨੂੰ ਦੋਨੇ ਭਰਾਵਾਂ ਨੂੰ ਅ, ਭਲਵਾਨੀ ਕਰਾਉਣੀ ਸ਼ੁਰੂ ਕਰਤੀ।
ਹੂੰ। ਜੀ। ਜੀ, ਪਿਤਾ ਤੋਂ ਬਾਅਦ ਦੋਨੋਂ ਬ੍ਰਦਰ ਤੁਸੀਂ ਹੈ ਜਿਹੜਾ ਕਿ ਉਹ ਭਲਵਾਨੀ ਕਰਦੇ ਹੋ।
ਹਾਂਜੀ ਹਾਂਜੀ, ਕਿਉਂਕਿ ਤੁਹਾਨੂੰ ਪਤਾ ਭਲਵਾਨ ਤਾਂ ਇੱਕ ਪਾਲਣਾ ਔਖਾ ਹੋ ਜਾਂਦਾ, ਘਰ ਖਾ ਜਾਂਦਾ। ਅਸੀਂ ਅਸੀਂ ਦੋ ਭਲਵਾਨ ਅਸੀਂ ਦੋ ਭਲਵਾਨ ਸੀਗੇ ਕਿ ਬਾਕੀ ਹੋਰ ਕੁਛ ਕੋਈ ਸਾਡਾ ਖਰਚਾ ਹੋਵੇ ਨਾ ਹੋਵੇ, ਹਨਾ, ਪਰ ਦੋਨਾਂ ਜਾਣਿਆਂ ਦਾ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਖਰਚਾ ਮਿਨੀਮਮ ਆ ਹੀ ਜਾਂਦਾ ਹੈ ਮਹੀਨੇ ਦਾ, ਖਾਣੀ ਇਕੱਲੀ ਡਾਈਟ ਡਾਈਟ ਦਾ।
ਜੀ, ਹਾਂ। ਜੀ। ਹਾਂ। ਜੀ, ਮਤਲਬ ਕਿ ਪਹਿਲਵਾਨੀ ਪਾਲਣੀ ਵਾਕਿਆ ਜਿਵੇਂ ਬਹੁਤ ਔਖੀ ਹੁੰਦੀ ਆ, ਤੇ ਕੀ ਡਾਈਟ ਰੱਖਣੀ ਪੈਂਦੀ ਸੀ, ਕਿਵੇਂ ਤੁਸੀਂ ਸਰੀਰ ਨੂੰ ਫਿਟ ਰੱਖਦੇ ਸੀ?
ਹਾਂਜੀ, ਡਾਈਟ ਨੈਚੁਰਲ ਦੇਸੀ ਕਲੀਨ ਡਾਈਟ ਹੈ, ਪਰ ਓਰੀਜਨਲ ਜੇ ਵੀ ਆਪਾਂ ਉਹਦੇ ਚੱਕਰ 'ਚ ਸੀ।
ਹਾਂ। ਹੂੰ।
ਪਰ ਜਿਵੇਂ ਕਿਤੇ ਤਾਂ ਜੇ ਇੱਕ ਮਹੀਨੇ 'ਚ ਇੱਕ ਕਿਲੋ ਚੀਜ਼ ਯੂਜ਼ ਹੋਣੀ ਹੈ ਤਾਂ ਉਹ ਅਸੀਂ ਅੱਠ ਤੋਂ ਦਸ ਕਿਲੋ ਯੂਜ਼ ਸਾਡੇ ਦੋਨੇ ਭਾਈਆਂ 'ਤੇ ਹੋ ਜਾਂਦੀ ਸੀ, ਜਿਹਨੂੰ ਅਸੀਂ ਆਪਾਂ ਰਸਦ ਕਹਿੰਦੇ ਹਾਂ।
ਹੂੰ ਹੂੰ।
ਸ਼ਰਦਈਆਂ ਬਣਾਉਣ ਵਾਸਤੇ, ਭਲਵਾਨਾਂ ਵਾਸਤੇ ਸ਼ਰਦਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਜੀ। ਓਕੇ।
ਅਤੇ ਘਿਓ ਦਾ ਖਰਚਾ, ਸ਼ਰਦਈਆਂ ਦਾ ਖਰਚਾ ਅਤੇ ਹੋਰ ਦੁੱਧ ਪਾਣੀ ਦਾ ਖਰਚਾ, ਹੋਰ ਅਨੇਕਾਂ ਤਰ੍ਹਾਂ ਦੇ ਦੇਸੀ ਖਰਚੇ, ਦੇਸੀ ਖੁਰਾਕ ਦੇ ਖਰਚੇ ਸੀ। ਅਤੇ ਅਸੀਂ ਸਰਬ ਆਹਾਰੀ ਹਾਂ, ਵੈਜ ਨੋਨ ਵੈਜ ਸਭ ਕੁਝ ਖਾ ਲਈਦਾ ਸੀ, ਤਾਂ ਫਿਰ ਖਰਚੇ ਤੁਹਾਨੂੰ ਪਤਾ ਹੀ ਹੈ ਉਸ ਹਿਸਾਬ ਨਾਲ ਕਿੰਨਾ ਔਖਾ ਜੀ, ਹੈ ਨਾ ਜੀ।
ਜੀ। ਜੀ। ਜੁਝਾਰ ਸਿੰਘ ਜੀ, ਫਾਈਟਾਂ ਤੁਸੀਂ ਬਹੁਤ ਪਹਿਲਾਂ ਵੀ ਜਿੱਤੀਆਂ ਹੋਈਆਂ, ਪਰ ਇਸ ਫਾਈਟ ਤੋਂ ਮਤਲਬ ਕਿ ਤੁਸੀਂ ਪੂਰੇ ਵਰਲਡ ਦੇ ਵਿੱਚ ਫੇਮਸ ਹੋ ਗਏ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਫਾਈਟਾਂ ਪਹਿਲਾਂ ਵੀ ਜਿੱਤੀਆਂ ਪਰ ਇਸ ਨੇ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਕਹਿ ਸਕਦੇ ਕਿ ਫੇਮਸ ਕਰ ਦਿੱਤਾ?
ਬਿਲਕੁਲ ਜੀ, ਇਹ ਗੁਰੂ ਸਾਹਿਬ ਜੀ ਦੀ ਮਰਜ਼ੀ ਸੀ, ਉਹਨਾਂ ਨੇ ਖੇਡ ਰਚਾਈ ਹੈ ਸਾਰੀ ਕਿ ਉਹਨਾਂ ਨੇ ਉਹ ਉਹ ਇਹ ਉਹਦੀ ਰਜ਼ਾ ਹੈ ਕਿ ਜਦੋਂ ਤੋਂ ਮੈਂ ਐਮ ਐਮ ਏ ਫਾਈਟ ਜਿਹੜੀ ਜ਼ਿਆਦਾ ਖਤਰਨਾਕ ਸੀਗੀ ਉਹਨਾਂ ਦਿਨਾਂ 'ਚ, ਜਦੋਂ ਲੋਕ ਜਿਹਨੂੰ ਦੇਖਦੇ ਸੀਗੇ ਪਹਿਲਾਂ ਤੋਂ ਹੀ, ਹੈ ਨਾ, ਵੀ ਐਮ ਐਮ ਏ ਫਾਈਟ ਕੋਈ ਹੈਗੀ ਹੈ, ਉਹਦੇ 'ਚ ਵਰਲਡ ਚੈਂਪੀਅਨ ਬਣੇ ਤੇ ਇੰਨੀ ਹਾਈਪ ਨਹੀਂ ਮਿਲੀ।
ਜੀ। ਹਾਂ। ਹੂੰ। ਬਿਲਕੁਲ। ਜੀ ਜੀ।
ਚਲੋ ਲੋਕ ਜਾਣਨ ਤਾਂ ਲੱਗੇ ਸੀ, ਪਰ ਇਲਾਕੇ 'ਚ ਤਾਂ ਕਿਸੇ ਨੂੰ ਵੀ ਨਹੀਂ ਸੀ ਫਿਰ ਵੀ ਪਤਾ।
ਹੂੰ। ਹਾਂ। ਓਕੇ।
ਤੇ ਇਹ ਵਾਲੀ ਗੇਮ ਬਾਰੇ ਚਾਹੇ ਕਿਸੇ ਨੂੰ ਇਹ ਗੇਮ ਦਾ ਕੁਝ ਪਤਾ ਹੈ ਚਾਹੇ ਨਹੀਂ ਪਤਾ ਵੀ ਕਿਵੇਂ ਹੈ ਕਿਵੇਂ ਨਹੀਂ ਹੈ, ਕਿਵੇਂ ਖੇਡੀ ਜਾਂਦੀ ਹੈ, ਵੀ ਕੀ ਰੂਲਸ ਹੈ ਕਿਵੇਂ ਹੈ, ਫਿਰ ਵੀ ਲੋਕ ਆ ਜਿਹੜੇ ਪਛਾਣਦੇ ਆ ਹੁਣ ਵੀ ਰਸਤੇ 'ਚ ਜਾਂਦਿਆਂ ਨੂੰ ਘੇਰ ਘੇਰ ਕੇ ਪਛਾਣਦੇ ਆ।
ਹੂੰ।
ਹੁਣ ਮੈਂ ਗਿਆ ਸੀਗਾ ਇੱਥੇ ਸਕੂਲ 'ਚ ਸਨਮਾਨਿਤ ਕਰਨਾ ਸੀ, ਉੱਥੇ ਸਰਕਾਰੀ ਬੱਸ ਜਾ ਰਹੀ ਸੀ, ਉਹਨੇ ਕਿਤੇ ਮੈਨੂੰ ਗੱਡੀ 'ਚ ਜਾਂਦਾ ਦੇਖ ਲਿਆ ਤੇ ਰਸਤੇ ਗੱਭੇ ਖੜਾ ਲਈ ਉਹਨਾਂ ਨੇ।
ਹੂੰ। ਹੂੰ। ਜੀ।
ਡਰਾਈਵਰ ਉੱਤਰ ਕੇ ਆਇਆ, ਕੰਡਕਟਰ ਉੱਤਰ ਕੇ ਆਇਆ, ਮਿਲ ਕੇ ਗਏ ਨੇ ਜੀ।
ਬਿਲਕੁਲ, ਇਹ ਮਾਣ ਸਤਿਕਾਰ ਵਧੀਆ ਜਿਹੜਾ ਹੁਣ ਤੁਹਾਡਾ।
ਹਾਂਜੀ ਹਾਂਜੀ, ਵਧਾਈਆਂ ਦੇ ਕੇ ਗਏ ਨੇ। ਹਾਂਜੀ,
ਬਿਲਕੁਲ। ਪਰ ਜਦੋਂ ਤੁਸੀਂ ਇਸ ਫਾਈਟਿੰਗ ਨੂੰ ਦੇਖਦੇ ਸੀ, ਆਪਾਂ ਵੀ ਅਕਸਰ ਦੇਖਦੇ ਸੀ ਗੋਰਾ ਗੋਰੇ ਦੇ ਸਾਹਮਣੇ ਖੜਾ ਹੁੰਦਾ ਸੀ ਹਨਾ, ਤੇ ਉਹ ਗੋਰਾ ਹੀ ਵੇਖਿਆ ਸੀ। ਅੱਜ ਕੱਲ੍ਹ ਜਦੋਂ ਸਿੰਘ ਪਹਿਲੀ ਵਾਰੀ ਗੋਰੇ ਦੇ ਅੱਗੇ ਖੜਦਾ ਤੇ ਉਹ ਕਿਵੇਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਫਿਰ?
ਬਹੁਤ ਬਹੁਤ ਵੀ ਉਹਦਾ ਇੰਨੀ ਐਕਸਾਈਟਮੈਂਟ ਸੀਗੀ ਕਿ ਜਲਦ ਵੀ ਹੁਣ ਉਹਨਾਂ ਨੂੰ ਹੁਣ ਪੰਜਾਬੀ ਆ ਗਏ ਤੇ ਹੁਣ ਪੰਜਾਬੀ ਛਾ ਗਏ, ਵੀ ਇਹ ਕੰਮ ਕਰਨਾ ਹੀ ਕਰਨਾ, ਵੀ ਐਕਸਾਈਟਮੈਂਟ ਬਹੁਤ ਜ਼ਿਆਦਾ ਸੀਗੀ ਜੀ ਉਸ ਚੀਜ਼ ਦੀ।
ਹੂੰ। ਜੀ। ਜੀ। ਬਿਲਕੁਲ। ਭਾਈ ਸਾਹਿਬ ਜੀ, ਜਿਹੜੀ ਸਟੇਜ ਤੇ ਮਤਲਬ ਕਿ ਜਿਹੜੇ ਜਿਹੜੇ ਖਿਡਾਰੀਆਂ ਦੀ ਹਨਾ ਉਸ ਟਾਈਮ ਪੋਜੀਸ਼ਨ ਹੁੰਦੀ ਆ ਵੀ ਤੁਸੀਂ ਅਹ, ਇੱਕ ਤੁਹਾਡਾ ਕੰਪੀਟੀਸ਼ਨ ਚੱਲ ਰਿਹਾ, ਤੁਸੀਂ ਅਹ, ਹਨਾ ਸਲੈਪ ਦਾ, ਪਰ ਉੱਥੇ ਤੁਸੀਂ ਭੰਗੜੇ ਦੀ ਸਟੇਜ ਬਣਾ ਦਿੱਤੀ ਕਿ ਤੁਸੀਂ ਜਿੱਤਣ ਤੋਂ ਬਾਅਦ ਜੋ ਸਟੈਪ ਕੀਤੇ ਲੋਕ ਉਸ ਨੂੰ ਫੋਲੋ ਕਰਕੇ ਉਵੇਂ ਹੀ ਕਰ ਰਹੇ ਨੇ।
ਬਿਲਕੁਲ ਜੀ, ਲੋਕਾਂ ਨੂੰ ਮੇਰੀ ਫਾਈਟ ਬਹੁਤ ਜ਼ਿਆਦਾ ਪਸੰਦ ਆਈ।
ਹਾਂ।
ਫਾਈਟ ਤਾਂ ਪਸੰਦ ਆਈ ਉਹ ਆਈ ਤੇ ਮੈਂ ਨਹੀਂ ਜੀ ਉਹਨਾਂ ਨੂੰ ਪਸੰਦ ਆਇਆ, ਉਹਨਾਂ ਨੂੰ ਸਿੱਖੀ ਸਰੂਪ ਪਸੰਦ ਆਇਆ।
ਹਾਂ। ਜੀ।
ਸਿੱਖੀ ਸਰੂਪ ਦੀ ਬਹੁਤ ਜ਼ਿਆਦਾ ਮਾਣ ਇੱਜ਼ਤ ਵਧੀਆ ਉਹਨਾਂ ਨੇ ਉਹ ਕੀਤਾ।
ਫਿਰ ਮਿਊਜ਼ਿਕ ਵੀ ਵੱਜਣ ਲੱਗ ਗਿਆ ਉੱਥੇ।
ਉਹ ਆਪਣੇ ਆਪ ਵੱਜਣ ਲੱਗ ਗਿਆ, ਮੈਨੂੰ ਤਾਂ ਆਪ ਨਹੀਂ ਪਤਾ ਵੀ ਗੋਰਿਆਂ ਨੇ ਕਿਵੇਂ ਲਾਤਾ।
ਹਾਂ। ਪੰਜਾਬੀ ਗਾਣਾ।
ਹਾਂ, ਕਿਉਂਕਿ ਉੱਥੇ ਕਿਹੜਾ ਕੋਈ ਪੰਜਾਬੀ ਹੈਗਾ ਸੀ ਉਹਨਾਂ ਦੇ ਸਿਸਟਮ ਤੇ।
ਹਾਂ। ਜੀ।
ਤੇ ਕਿਉਂਕਿ ਇਹ ਨਾ ਇਹ ਇਤਿਹਾਸ 'ਚ ਕਦੇ ਪਾਵਰ ਸਲੈਬ ਦੇ ਵਿੱਚ ਹੋਇਆ ਵੀ ਜਿੱਤਣ ਤੋਂ ਬਾਅਦ ਅ, ਗਾਣਾ ਲੱਗਿਆ ਹੋਵੇ, ਚਾਹੇ ਉਹ ਅੰਗਰੇਜ਼ ਹੋਣ ਵੀ ਉਹਨਾਂ ਦੇ ਨਕਸ਼ੇ ਹੋਣ।
ਹਾਂ।
ਪਹਿਲੀ ਵਾਰ ਹੋਇਆ ਜੀ ਸਾਰਾ ਕੁਝ।
ਮੈਂ ਸ਼ਾਇਦ ਆਪਣੇ ਜੀਵਨ ਕਾਲ 'ਚ ਅਸੀਂ ਦੇਖਿਆ ਹੋਵੇ ਤਾਂ ਪਹਿਲਾ ਸਿੱਖ ਜੋ ਕਿ ਪਾਵਰ ਸਲੈਪ ਚੈਂਪੀਅਨਸ਼ਿਪ ਜਿੱਤਿਆ ਹੋਵੇ, ਪਹਿਲਾ ਸਿੱਖ ਖਿਡਾਰੀ ਆ ਜਿਹੜਾ ਇਸ ਚੀਜ਼ ਦੇ ਵਿੱਚ ਖੜਾ ਦੇਖਿਆ ਔਰ ਜਿੱਤ ਕੇ ਆਇਆ।
ਹੂੰ ਹੂੰ ਹੂੰ
ਕਦੇ ਪਹਿਲਾਂ ਕੋਈ ਏਦਾਂ ਹੋਇਆ ਸੀਗਾ ਕਿ ਕੋਈ ਸਿੱਖ ਗਿਆ?
ਨਹੀਂ, ਕੋਈ ਨਹੀਂ ਸੀਗਾ ਜੀ, ਕੋਈ ਨਹੀਂ ਸੀਗਾ ਇਹਦੇ ਵਿੱਚ।
ਹੂੰ ਜੀ।
ਕੋਈ ਨਹੀਂ, ਇਹ ਮੈਂ ਪਹਿਲਾ ਭਾਰਤੀ ਹਾਂ, ਪਹਿਲਾ ਪੰਜਾਬੀ ਹਾਂ, ਪਹਿਲਾ ਸਿੱਖ ਸਰਦਾਰ ਹੈ ਜੀ।
ਹਾਂ। ਜੀ ਬਿਲਕੁਲ। ਵੀਰ ਜੀ, ਤਾਂ ਉੱਥੇ ਜਿਹੜੇ ਦੋ ਬੱਚੇ ਵੀ ਤੁਸੀਂ ਦੇਖਿਆ ਕਿ ਉਹ ਕਿਵੇਂ ਤੁਹਾਨੂੰ ਮਤਲਬ ਫੋਲੋ ਕਰਕੇ ਕਰ ਰਹੇ ਸੀ, ਕਿਵੇਂ ਲੱਗ ਰਿਹਾ ਸੀਗਾ ਤੁਸੀਂ ਜਦੋਂ ਉਹਨਾਂ ਨੂੰ ਦੇਖਿਆ?
ਹਾਂਜੀ, ਮੈਂ ਹਾਂਜੀ, ਜਦੋਂ ਮੈਂ ਸੋਸ਼ਲ ਮੀਡੀਆ ਓਪਨ ਕੀਤਾ ਨਾ ਜੀ, ਤਾਂ ਮੈਨੂੰ ਕੋਲੈਬੋਰੇਸ਼ਨ ਦੀ ਆਪਸ਼ਨ ਆਈ।
ਹੂੰ।
ਮੈਂ ਜਦੋਂ ਕਲਿੱਕ ਕੀਤਾ ਤਾਂ ਉਹ ਟਵਿਨ, ਉਹਨਾਂ ਦੇ ਫਾਦਰ ਸਾਹਿਬ ਨੇ ਮੇਰੇ ਨਾਲ ਕੋਲੈਬ ਕੀਤਾ ਸੀ।
ਹਾਂ। ਓਕੇ।
ਉਹਨਾਂ ਨੂੰ ਦ ਟਵਿਨ ਨਾ ਦ ਟਵਿਨ ਟਵਿੰਸ ਕਿਡ ਕਿਹਾ ਜਾਂਦਾ ਉਹਨਾਂ ਨੂੰ, ਦੋਨੇ ਜੁੜਵਾ ਨੇ ਉਹ।
ਓਕੇ। ਜੀ ਜੀ।
ਤੇ ਉਹ ਜੁੜਵਾ ਨੇ ਤਾਂ ਉਹ ਉਹ ਯੂਰਪ ਦੇ ਨੇ ਸ਼ਾਇਦ, ਜਰਮਨੀ ਦੇ ਨੇ ਸ਼ਾਇਦ ਜੀ ਉਹ।
ਕਿੱਥੋਂ ਦੇ ਰਹਿਣ ਵਾਲੇ ਸੀ? ਓਕੇ।
ਤੇ ਉਹ ਬਹੁਤ ਜ਼ਿਆਦਾ ਫੇਮਸ ਨੇ ਜੀ ਯੂਰਪ ਦੇ ਵਿੱਚ।
ਜੀ।
ਹਰੇਕ ਵੀਡੀਓ ਉਹਨਾਂ ਦੀ ਅੱਠ ਦਸ ਮਿਲੀਅਨ ਜਾਂਦੀ ਹੋ ਜਾਂਦੀ ਹੈ।
ਓਕੇ।
ਤੇ ਜਿਹੜੀ ਮੇਰੇ ਨਾਲ ਕੋਲੈਬ ਹੋਈ ਹੋਈ ਹੈ, ਉਹ ਵੀ ਦੋ ਮਿਲੀਅਨ ਤੱਕ ਟੱਪ ਗਈ।
ਹਾਂ। ਜੀ।
ਤੇ ਉਹ ਬੱਚਿਆਂ ਨੇ ਫੁੱਲ ਕਾਪੀ ਕੀਤਾ ਜੀ ਮੈਨੂੰ, ਫੁੱਲ ਭੰਗੜਾ ਪਾਇਆ ਜੀ ਉਹਦੇ ਤੇ।
ਜੀ।
ਸ਼ੇਖ ਵੀ ਨੱਚੇ, ਸ਼ੇਖ ਵੀ ਨੱਚੇ ਆ ਜੀ।
ਬਿਲਕੁਲ, ਗੋਰੇ ਵੀ ਨੱਚਣ ਲਾਤੇ ਤੁਸੀਂ, ਸ਼ੇਖ ਵੀ ਨੱਚੇ ਆ।
ਹਾਂਜੀ, ਸ਼ੇਖ ਵੀ ਨੱਚੇ ਆ।
ਬਿਲਕੁਲ। ਤੇ ਵੀਰ ਜੀ, ਕਦੇ ਸੋਚਿਆ ਸੀ ਦੁਨੀਆ ਦੇ ਵਿੱਚ ਇੱਕ ਵਾਰ ਇਸ ਤਰ੍ਹਾਂ ਵੀ ਫੇਮਸ ਹੋਵਾਂਗਾ?
ਨਹੀਂ, ਸੋਚਿਆ ਨਹੀਂ ਸੀਗਾ ਜੀ ਇੰਨਾ ਫੇਮ ਮੈਂ ਕਦੇ ਜ਼ਿੰਦਗੀ ਦੇ ਵਿੱਚ ਲੈ ਲੂੰਗਾ, ਇਹ ਮੈਂ ਕਦੇ ਨਹੀਂ ਸੀ ਸੋਚਿਆ।
ਜੀ। ਹਾਂ। ਮਤਲਬ ਇੰਟਰਨੈਸ਼ਨਲ ਮੀਡੀਆ ਨੇ ਵੀ ਤੁਹਾਨੂੰ ਉੱਥੇ ਕਵਰ ਕੀਤਾ, ਗੋਰੇ ਤੁਹਾਡੇ ਅੱਗੇ ਪਿੱਛੇ ਕੈਮਰੇ ਲੈ ਕੇ ਭੱਜ ਰਹੇ ਸੀ।
ਹਾਂਜੀ ਹਾਂਜੀ, ਕਦੇ ਸੋਚਿਆ ਨਹੀਂ ਸੀਗਾ ਵੀ ਇਸ ਲੈਵਲ ਦੇ ਉੱਪਰ ਇੰਨਾ ਮਾਣ ਸਤਿਕਾਰ ਮਿਲੂਗਾ, ਇਸ ਲੈਵਲ ਦੇ ਉੱਪਰ ਮੈਂ ਪਹੁੰਚ ਵੀ ਪਹੁੰਚ ਜੂੰਗਾ ਹੈ ਨਾ, ਕਿਉਂਕਿ ਜਿਵੇਂ ਜਿਵੇਂ ਏਜ ਵੱਧਦੀ ਹੈ, ਉਵੇਂ ਉਵੇਂ ਖਿਡਾਰੀ ਗੇਮ ਛੱਡਣ ਲੱਗ ਜਾਂਦਾ ਤੇ ਹੋਰ ਕੰਮਾਂ ਕਾਰਾਂ 'ਚ ਪੈ ਜਾਂਦਾ।
ਘਾਲਣਾ ਕਿੰਨੀ ਕੁ ਘਾਲਣੀ ਪਈ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ?
ਮੁਸ਼ਕਲਾਂ ਜਿਵੇਂ ਜ਼ਿੰਦਗੀ ਦੀਆਂ ਆਮ ਮੁਸ਼ਕਲਾਂ ਉਵੇਂ ਹੈਗੀ ਆ, ਜਿਵੇਂ ਤੁਹਾਨੂੰ ਪਤਾ ਹੈਲਥ ਦੇ ਨਾਲ ਵੈਲਥ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂ। ਜੀ।
ਹੈਲਥ ਦੇ ਹੈਲਥ ਤਾਂ ਚਲੋ ਬਚਪਨ ਤੋਂ ਠੀਕ ਰਹੀ ਹੈ ਜੀ, ਭਲਵਾਨੀ ਕਰਦੇ ਰਹੇ ਆ।
ਹਾਂ। ਹੂੰ।
ਫਿਰ ਉਹਦੇ ਨਾਲ ਉਹ ਹੈਲਥ ਨੂੰ ਬਣਾਏ ਰੱਖਣ ਲਈ ਵੈਲਥ ਜ਼ਿਆਦਾ ਜ਼ਰੂਰੀ ਸੀ। ਹੁਣ ਉਹ ਵੈਲਥ ਪਹਿਲਾਂ ਫਾਦਰ ਸਾਹਿਬ, ਅਸੀਂ ਛੋਟੇ ਸੀਗੇ, ਉਹ ਉਹ ਕਮਾਉਂਦੇ ਸੀ, ਉਹ ਸਾਰੀ ਦੀ ਸਾਰੀ ਕਮਾਈ ਉਹਨਾਂ ਨੇ ਹੋਰ ਕੁਝ ਨਹੀਂ ਬਣਾਇਆ, ਉਹਨਾਂ ਨੇ ਸਾਨੂੰ ਭਲਵਾਨ ਬਣਾਇਆ।
ਹਾਂ। ਜੀ। ਜੀ।
ਠੀਕ ਹੈ ਜੀ, ਉਹਨਾਂ ਦੀ ਕਮਾਈ ਅਸੀਂ ਹੈ ਤੇ ਹੁਣ ਵਾਹਿਗੁਰੂ ਕਿਰਪਾ ਕਰੇ, ਹੁਣ ਅਸੀਂ ਅੱਗੇ ਬਣਾਵਾਂਗੇ।
ਜੀ। ਵੀਰ ਜੀ, ਪਹਿਲਾਂ ਵੀ ਤਿੰਨ ਵਰਲਡ ਫਾਈਟਾਂ ਤੁਸੀਂ ਜਿੱਤੇ ਹੋਏ ਹੋ, ਵਰਲਡ ਚੈਂਪੀਅਨਸ਼ਿਪਾਂ, ਤਾਂ ਕੋਈ ਸਪੋਰਟ ਮਿਲੀ, ਕੋਈ ਸਰਕਾਰ ਵੱਲੋਂ ਤੁਹਾਨੂੰ ਪਹਿਲਾਂ ਕੋਈ ਸਪੋਰਟ ਦਿੱਤੀ ਗਈ?
ਨਹੀਂ, ਕੋਈ ਸਪੋਰਟ ਨਹੀਂ ਜੀ ਅੱਜ ਤੱਕ ਸਰਕਾਰ ਵੱਲੋਂ।
ਕਿਉਂਕਿ ਜਦੋਂ ਇੱਕ ਖਿਡਾਰੀ ਨੇ ਮਤਲਬ ਕਿ ਆਪਣੇ ਲਈ ਤਿਆਰੀ ਕਰਨੀ ਹੁੰਦੀ ਆ ਤਾਂ ਉਹਨੂੰ ਸਪੋਰਟ ਦੀ ਵੀ ਬਹੁਤ ਲੋੜ ਹੁੰਦੀ ਆ। ਫਿਰ ਟ੍ਰੇਨਿੰਗ ਕਿੱਥੇ ਕਰਦੇ ਰਹੇ? ਕਿ ਕੋਈ ਸਪੈਸ਼ਲ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਸੀ ਜਾਂ ਤੁਸੀਂ ਆਪਣੇ ਪੱਧਰ ਤੇ ਹੀ ਕਰਦੇ ਸੀ?
ਸਭ ਕੁਝ ਆਪਣੇ ਪੱਧਰ ਤੇ ਕੀਤਾ ਜੀ, ਕਿਸੇ ਨੇ ਕੋਈ ਕਦੇ ਵੀ ਸਾਰ ਨਹੀਂ ਲਈ ਆ ਕੇ।
ਹੂੰ। ਜੀ।
ਹਾਂਜੀ, ਕਈ ਵਾਰ ਉਹ ਹੁੰਦਾ ਨਾ ਵੀ ਜਿਨ੍ਹਾਂ ਦਾ ਸਭ ਤੋਂ ਵੱਧ ਕੀਤਾ ਹੁੰਦਾ, ਜਦੋਂ ਉਹੀ ਲੱਤਾਂ ਮਾਰ ਦੇਣ, ਉਹ ਵੀ ਕੰਮ ਹੋਇਆ ਜੀ।
ਹਾਂ।
ਜਿਨ੍ਹਾਂ ਨੂੰ ਪ- ਪੱਲਿਓਂ ਖਵਾਇਆ ਹਨਾ, ਉਹ ਵੀ ਫਿਰ ਜਿਹਨਾਂ ਨੂੰ ਤਗੜੇ ਕੀਤਾ ਕਈ ਵਾਰ ਨਾਲ ਹੋ ਕੇ ਵੀ ਚੱਲ ਸਾਡੇ ਨਾਲ ਸਾਥ ਬਣੂਗਾ ਹਨਾ, ਉਹ ਵੀ ਛੱਡ ਗਏ।
ਬਿਲਕੁਲ। ਹੂੰ। ਹੂੰ।
ਤੁਹਾਨੂੰ ਪਤਾ ਵੀ ਅਹ, ਮ- ਮਤਲਬੀ ਦੁਨੀਆ ਜ਼ਿਆਦਾ ਹੈ ਇਸ ਤੇ, ਜਿਹੜੇ ਸਾਫ਼ ਦਿਲ ਲੋਕ ਹੈ ਉਹ ਬਹੁਤ ਹੈਗੇ ਨੇ, ਪਰ ਰੇਅਰ ਨੇ।
ਹੂੰ। ਜੀ ਭਾਈ ਸਾਹਿਬ ਜੀ, ਜਦੋਂ ਤੁਹਾਡੇ ਅ, ਉਹਨਾਂ ਨੇ ਥੱਪੜ ਮਾਰਿਆ ਤਾਂ ਤੁਹਾਡੀ ਇੰਜਰੀ ਵੀ ਹੋਈ ਹੋਈ ਆ, ਤੇ ਇਹ ਫਾਉਲ ਹੋਇਆ ਸੀ ਉਹਨਾਂ ਵੱਲੋਂ, ਫਿਰ ਵੀ ਤੁਸੀਂ ਅ, ਮੁੱਛਾਂ ਨੂੰ ਤਾ ਦੇ ਕੇ ਹਨਾ, ਤੇ ਅੱਖ ਤੇ ਤੁਹਾਡੇ ਸੱਟ ਲੱਗ ਗਈ ਸੀ, ਉਦੋਂ ਵੀ ਉਹਨਾਂ ਨੂੰ ਤੁਸੀਂ ਬਹੁਤ ਮਤਲਬ ਕਿ ਚੜ੍ਹਦੀ ਕਲਾ ਦਾ ਦੱਸ ਰਹੇ ਸੀਗੇ ਕਿ ਵੀ ਮੈਂ ਕਰ ਲਾ, ਦੂਸਰਾ ਥੱਪੜ ਵੀ ਤਿਆਰ ਹੈ।
ਹਾਂਜੀ। ਹੂੰ ਹਾਂ, ਤਿਆਰ ਕਰ ਲਾ, ਮੈਂ ਕਿਹਾ ਵੀ ਮੈਂ ਆ ਗਿਆ।
ਜੀ। ਹਾਂ।
ਪਰ ਜਦੋਂ ਤੀਸਰਾ ਉਹਨੇ ਮਾਰਿਆ ਨਾ, ਮੈਂ ਇੰਨਾ ਕੁ ਵੀ ਇੱਕ ਸੈਂਟੀਮੀਟਰ ਵੀ ਨਹੀਂ ਹਿੱਲਿਆ, ਮਿਲੀ ਸੈਂਟੀਮੀਟਰ ਵੀ ਨਹੀਂ ਹਿੱਲਿਆ।
ਹਾਂ। ਹਾਂ।
ਜਿੱਥੇ ਮੇਰੇ ਪੈਰ ਸੀਗੇ ਮੈਂ ਉੱਥੇ ਸੀ, ਨਾ ਮੇਰੀ ਗਰਦਨ ਐ ਹੋਈ ਨਾ ਕੁਛ, ਉੱਥੇ ਹੀ ਸੀਗਾ ਬਸ।
ਹੂੰ। ਜੀ।
ਅਗਰ ਹਿੱਲਿਆ ਤਾਂ ਮੇਰੀਆਂ ਬਾਹਾਂ ਮੈਂ ਉੱਪਰ ਨੂੰ ਜਦੋਂ ਚੱਕੀਆਂ ਵੀ ਹੁਣ ਮੇਰੀ ਵਾਰੀ ਹੈ।
ਜੀ।
ਫਿਰ ਉਹ ਆਖਰੀ ਜਿਹੜੀ ਚਪੇੜ ਸੀਗੀ, ਸਲੈਪ ਸੀ ਜਿਹੜੀ, ਉਹਨੇ ਉਹਨੂੰ ਅਨਕੌਂਸ਼ੀਅਸ ਕਰਤਾ।
ਹੂੰ। ਜੀ।
ਉਹ ਲੜ ਉਹਦਾ ਉਹ ਗਿ- ਗਿਰਨੋਂ ਬਚਿਆ ਬਸ, ਹੋਰ ਬਾਕੀ ਸਭ ਕੁਝ ਉਹਦਾ ਹੋ ਗਿਆ ਸੀ।
ਹਾਂ। ਮੈਂ ਸੁਣਿਆ ਤੁਸੀਂ ਪਹਿਲਾਂ ਉਹਨਾਂ ਨੂੰ ਮਿਲਣ ਵੀ ਗਏ ਵੀ ਆਪਾਂ ਜਿਵੇਂ।
ਹਾਂਜੀ ਹਾਂਜੀ ਉਹ ਉਹਨਾਂ ਨੇ ਮਿਲਣ ਗਿਆ ਸੀਗਾ, ਉਹ ਥੋੜਾ ਉਹਨਾਂ ਨੇ ਅ, ਹੰਕਾਰ ਦੇ ਵਿੱਚ ਸੀਗੇ।
ਹੂੰ।
ਬਹੁਤ ਕੁਝ ਉੱਥੇ ਉੱਪਰ ਹੇਠ ਗੱਲਾਂ ਹੋਈਆਂ, ਗਰਮਾ ਗਰਮ ਹੋ ਗਿਆ ਮਾਹੌਲ, ਤੇ ਫਿਰ ਅਗਲੇ ਦਿਨ ਫਿਰ ਠੰਡੇ ਕਰਤੇ ਜੀ।
ਹੂੰ। ਕਹਿੰਦੇ ਵੀ ਸੀ ਕੁਛ ਤੁਹਾਨੂੰ?
ਹਾਂ, ਕਹਿੰਦੇ ਸੀਗੇ, "You silly guy, you silly Indian guy, go away from us."
ਹਾਂ। ਹਾਂ। ਹਾਂ।
ਮੈਂ ਕਿਹਾ ਕੋ- ਕਿਉਂ, ਕੀ ਗੱਲ ਹੋ ਗਈ?
ਹਾਂ।
ਮੈਂ ਬਟ ਵਾਈ?
ਹਾਂ।
ਫਿਰ ਆਪਣੀ ਭਾਸ਼ਾ 'ਚ ਕੋਈ ਬੋਲ ਕੇ ਨਾ ਹੱਸਣ ਲੱਗ ਗਏ।
ਅੱਛਾ ਜੀ।
ਮੈਂ ਕਿਹਾ ਬਾਈ ਜੋ ਮਰਜ਼ੀ ਹੈ। ਮੈਂ ਆਪਣੇ ਮੈਨੇਜਰ ਨੂੰ ਕਿਹਾ, ਮੈਂ ਕਹਿੰਦਾ ਇਹਨਾਂ ਨੇ ਗਾਲ ਕੱਢੀ ਹੈ।
ਹੂੰ।
ਉਹ ਕਹਿੰਦਾ ਛੱਡ ਪਰੇ, ਆਪਾਂ ਚੱਲਦੇ ਆਂ।
ਹੂੰ।
ਮੈਂ ਕੋਲ ਜਾ ਕੇ ਮੋਢੇ ਤੇ ਹੱਥ ਰੱਖ ਕੇ ਪੁੱਛਿਆ ਮੈਂ, ਹਾਂ ਕੀ ਗੱਲ ਹੈ?
ਹੂੰ। ਪੰਜਾਬੀ ਜੀ।
ਹਾਂ, ਉਹ ਵੀ ਖੜਾ ਹੋ ਗਿਆ। ਹਾਂਜੀ, ਮੈਂ ਤਾਂ ਫਿਰ ਸਿੱਧਾ ਹੋ ਗਿਆ ਸੀਗਾ।
ਹਾਂ।
ਵਾ ਉਹ ਮਾਵਾਂ ਭੈਣਾਂ ਯਾਦ ਕਰਾਤੀ ਫਿਰ।
ਪਰ ਜਿਸ ਦੇ ਤੁਸੀਂ ਕਿਸ ਟਾਈਮ ਮਤਲਬ ਫੈਨ ਸੀਗੇ, ਤੇ ਜਦੋਂ ਉਹਨਾਂ ਨੇ ਕਿਹਾ ਵੀ ਪਹਿਲੇ ਚਪੇੜ 'ਚ ਬੇਹੋਸ਼ ਕਰ ਦਾਂਗੇ।
ਡੰਪਲਿਨ, ਹਾਂ, ਡੰਪਲਿਨ ਨੇ ਕਿਹਾ ਸੀ ਇਹ।
ਡੰਪਲਿੰਗ ਨੇ ਕਿਹਾ।
ਫਿਰ ਮੈਂ ਡੰਪਲਿਨ ਨੂੰ ਕਿਹਾ, ਮੈਂ ਕਿਹਾ ਇੱਕ ਵਾਰ ਹੈਵੀ weight ਦੀ ਬੈਲਟ ਜਿੱਤ ਲੈਣ ਦੇ, ਉਹ ਤੋਂ ਬਾਅਦ ਵਾਰੀ ਤੇਰੀ ਉਹ ਹੈ, ਸੁਪਰ ਹੈਵੀ weight ਚ ਆਊਂਗਾ, ਫਿਰ ਤੈਨੂੰ ਦੇਖੂੰਗਾ ਵੀ ਤੇਰੇ ਚ ਕਿੰਨਾ ਕੁ ਜ਼ੋਰ ਹੈ।
ਹਾਂ। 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 ਜੀ। ਪਰ ਜਿਸ ਨੂੰ ਤੁਸੀਂ ਹਰਾਇਆ ਗਲੂਸਕਾ, ਜਿਹੜਾ ਕਿ ਹੂੰ ਜੀ, ਅੰਡੋਨੀ, ਤੇ ਕੀ ਕਹੋਗੇ ਕਿ ਜਿੰਨੇ ਕਦੇ ਕੋਈ ਫਾਈਟ ਹਾਰੀ ਨਾ ਹੋਵੇ, ਉਹ ਤੁਹਾਡੇ ਤੋਂ ਹਾਰ ਜੇ?
ਹਾਂਜੀ, ਇਹ ਅਟੋਨੀ ਅਟੋਨੀ ਗਲੂਸਕਾ। ਹਾਂ ਹਾਂਜੀ, ਬਿਲਕੁਲ ਜੀ, ਜਿੱਤ ਹਾਰ ਦੀ ਜਿੱਤ ਹਾਰ ਨਾ ਜਿਹੜੀ ਇਹ ਇਹ ਦਸਤੂਰ ਹੈ ਜੀ।
ਹਾਂ। ਹਾਂ। ਜੀ।
ਇਹ ਮ, ਰੇਤ ਦੀ ਕੰਧ ਹੈ, ਕਿਸੇ ਪਾਸੇ ਨੂੰ ਵੀ ਹੋ ਸਕਦੀ ਹੈ। ਮੈਂ ਇਹ ਕਹਾਂ ਵੀ ਮੈਂ ਹਮੇਸ਼ਾ ਹੀ ਜਿੱਤਦਾ ਹੀ ਰਹੂੰਗਾ ਨਾ, ਹੋ ਸਕਦਾ ਕੱਲ ਨੂੰ ਕੋਈ ਆਵੇ ਹਨਾ, ਮੈਨੂੰ ਪਹਿਲੀ ਚਪੇੜ ਦੇ ਵਿੱਚ ਵੀ ਬੇਹੋਸ਼ ਕਰ ਸਕਦਾ।
ਬਿਲਕੁਲ। ਹੂੰ। ਹੂੰ।
ਹੁਣ ਤੱਕ ਤਾਂ ਮੈਂ ਆਇਰਨ ਚਿੰਨ ਹੈ, ਕਿਆ ਪਤਾ ਉਹ ਆਇਰਨ ਹੈਂਡ ਆ ਜਾਵੇ ਹਨਾ, ਜਿਹੜੇ ਚਿੰਨ ਨੂੰ ਵੀ ਤੋੜ ਦੇਵੇ ਹਨਾ।
ਹੂੰ। ਜੀ। ਹੂੰ।
ਵੀ ਇਹ ਕੁਝ ਨਹੀਂ ਪਤਾ ਜਿੱਤ ਹਾਰ ਦਾ, ਪਰ ਹੰਕਾਰ, ਜੇ ਮੈਂ ਹੰਕਾਰ ਕਰਕੇ ਹਾਰੂੰਗਾ, ਹੰਕਾਰ ਕਰਿਆ ਹੋਊਗਾ, ਹਾਰਿਆ, ਜਿਵੇਂ ਗਲੁਸਕਾ ਹਾਰਿਆ ਤਾਂ ਅੱਜ ਉਹਦੀ ਕਿੰਨੀ ਹਨਾ ਬੇਇੱਜ਼ਤੀ ਹੋ ਰਹੀ ਹੈ।
ਮਤਲਬ ਕਿ ਜੇ ਜੀ। ਹੂੰ। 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 ਜੀ।
ਤਾਂ ਜੇ ਮੈਂ normally as a sports person ਜਾਊਂਗਾ ਤਾਂ ਮੈਂ ਹਾਰੂੰਗਾ ਨਹੀਂ, ਤਾਂ ਮੈਂ ਸਿੱਖੂੰਗਾ।
ਹੂੰ।
ਇਹ ਫਰਕ ਆ ਵੀ ਹੰਕਾਰ ਨਹੀਂ ਚਾਹੀਦਾ ਬੰਦੇ ਦੇ ਵਿੱਚ।
ਪਰ ਜਦੋਂ ਤੁਸੀਂ ਉੱਥੇ ਜਿੱਤੇ, ਤੁਹਾਨੂੰ ਉਦੋਂ ਹੀ ਬੜੇ ਖਿਤਾਬ ਹੀ ਦੇ ਦਿੱਤੇ, ਨਾਮ ਵੀ ਬਹੁਤ ਦਿੱਤੇ, ਜਿਵੇਂ ਆਇਰਨ ਚਿਨ ਤੁਸੀਂ ਕਹਿ ਰਹੇ ਹੋ।
ਹੂੰ ਹਾਂ, the Iron Chin of Asia.
ਜੀ, ਕਿਵੇਂ ਦਾ ਮਾਣ ਮਹਿਸੂਸ ਹੋਇਆ ਵੀ ਉੱਥੇ ਹੀ ਨਾਮ ਇਹਨੇ ਦੇ ਦਿੱਤੇ?
ਹੂੰ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਆਪ ਹੁਣ ਦੇਖਦਾ ਵੀ ਮੇਰੀ ਸੱਚੀਓ ਉਹੀ ਜਿਹੀ ਉਹ ਹੈ ਹਨਾ, ਕਿਉਂਕਿ ਆਪਣੇ ਆਪ ਨੂੰ ਤਾਂ ਮਹਿਸੂਸ ਨਹੀਂ ਹੁੰਦਾ।
ਹਾਂ। <laughs> ਜੀ। ਹਾਂ।
ਮੈਨੂੰ ਐਂ ਲੱਗਦਾ ਵੀ ਮੈਂ ਵੀ ਅ, ਸਾਰੇ ਆਪਾਂ ਨਾਰਮਲ ਹੈਗੇ ਆ, ਪਰ।
ਬਹੁਤ ਵੱਡੀ ਗੱਲ ਹੋ ਗਈ ਹੈ, ਕਿਉਂਕਿ ਮੈਂ ਸੋਚਿਆ ਨਹੀਂ ਸੀਗਾ ਵੀ ਇੱਦਾਂ ਕੁਛ ਹੋਊਗਾ।
ਉਹਨਾਂ ਦੇ ਫਾਉਲ ਨੇ ਤੁਹਾਨੂੰ ਚੋਟ ਕੀਤੀ ਹੈ?
ਹਾਂਜੀ, ਅਗਰ ਮੈਂ ਜੇ ਮੈਂ ਆਇਰਨ ਚ ਨਾ ਹੁੰਦਾ ਤਾਂ ਪੱਕਾ ਪਲੇਟਾਂ ਪੈਂਦੀਆਂ, ਜਿਸ ਹਿਸਾਬ ਨਾਲ ਜਿੰਨੀ ਪਾਵਰ ਦੇ ਨਾਲ ਉਹ ਮਾਰਦਾ।
ਜੀ, ਕੀ ਪ੍ਰੋਬਲਮ ਆਉਂਦੀ ਹੈ? ਹੂੰ। ਜੀ। ਇੰਜਰੀ ਕਿੰਨੀ ਕੁ ਹੋਈ ਆ?
ਇੰਜਰੀ ਮਾਈਨਰ ਮਾਈਨਰ ਕਰੈਕ ਹੈਗਾ।
ਠੀਕ ਹੈ। ਹੂੰ।
ਤੁਸੀਂ ਉਹਨੇ ਨਾ ਉਹ ਜਿਹੜਾ ਪੰਚ ਨਹੀਂ ਹੁੰਦਾ ਮਾਰਦੇ ਆ ਬਾਲ ਜਿਹਦੇ ਉੱਪਰ, ਫਿਰ ਉਹ ਪਾਵਰ ਸ਼ੋ ਹੁੰਦੀ ਆ ਵੀ ਕਿੰਨੀ ਮਾਰਦੇ ਆ। ਉਹਨੇ ਨੌ ਸੌ ਛੱਬੀ ਦੀ ਨੌ ਸੌ ਛੱਬੀ ਪਾਉਂਡ ਦੀ ਪਾਵਰ ਮਾਰੀ ਸੀ ਉਹਦੇ ਤੇ, ਤੇ ਮੈਂ ਮੈਂ ਮਾਰੀ ਸੀ, ਮੈਂ ਸੱਤ ਸੌ ਚੌਂਹਠ ਪਾਉਂਡ ਮਾਰਿਆ ਸੀ।
ਜੀ।
ਤਾਂ ਉਹਦੇ 'ਚ ਪਾਵਰ ਦਾ ਬਹੁਤ ਜ਼ਿਆਦਾ ਡਿਫਰੈਂਸ ਸੀਗਾ ਸਾਡੇ 'ਚ।
ਹੂੰ।
ਤਾਂ ਉਹ ਨੌ ਸੌ ਨੌ ਸੌ ਤੋਂ ਵੀ ਹਜ਼ਾਰ ਦੇ ਹੀ ਵੱਜਿਆ ਜਦੋਂ ਮੇਰੇ ਵੱਜਿਆ ਫਿਰ।
ਇਸ ਖੇਡ ਦੇ ਵਿੱਚ, ਇਸ ਸਲੈਪ ਦੇ ਵਿੱਚ ਰੂਲਸ ਵੀ ਹੁੰਦੇ ਨੇ, ਹਨਾ? ਕਈ ਵਾਰ ਜਦੋਂ ਕਿਤੇ ਆਸੇ-ਪਾਸੇ ਵੱਜੇ ਤਾਂ ਫਿਰ ਉਹ ਚੋਟ ਵੀ ਕਰਦਾ ਸਰੀਰ ਤੇ।
ਹਾਂਜੀ, ਚੋਟ ਤਾਂ ਕਰਦਾ ਜੀ, ਪਰ ਇਹ ਸਪੋਰਟਸਮੈਨਸ਼ਿਪ ਨਹੀਂ ਹੈਗੀ ਉਹ ਉਹ ਸਪੋਰਟਸਮੈਨਸ਼ਿਪ ਨਹੀਂ ਹੈਗੀ।
ਹਾਂ।
ਜੇ ਸਪੋਰਟਸਮੈਨ ਤੁਸੀਂ ਹੈਗੇ ਹੋ, ਗੇਮ ਦੇ ਤਰ੍ਹਾਂ ਖੇਡਦੇ ਹੋ, ਤਾਂ ਕੋਈ ਇਸ਼ੂ ਨਹੀਂ ਹੈਗਾ। ਜੇ ਜੇ ਤੁਸੀਂ ਆਇਓ ਚੀਟਿੰਗ ਕਰਨਾ, ਫਿਰ ਤਾਂ ਭਾਵੇਂ ਪਹਿਲੇ ਪਹਿਲੀ ਥੱਪੜ 'ਚ ਕਰ ਲਓ।
ਹੂੰ। ਜੀ।
ਹਾਂਜੀ।
ਚਮਕੌਰ ਸਾਹਿਬ ਦੀ ਧਰਤੀ ਦੇ ਰਹਿਣ ਵਾਲੇ ਹੋ, ਜਿੱਥੇ ਸਾਡੇ ਵੱਡੇ ਸਾਹਿਬਜ਼ਾਦੇ ਹਨਾ ਸ਼ਹੀਦ ਹੋਏ, ਨਾਂ ਵੀ ਤੁਹਾਡਾ ਜੁਝਾਰ ਸਿੰਘ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ, ਇਹ ਪ੍ਰੇਰਨਾ ਸਾਰੀ ਇਸ ਮਤਲਬ ਕਿ ਧਰਤੀ ਤੋਂ ਹੀ ਮਿਲਦੀ ਹੈ?
ਹਾਂਜੀ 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 ਗੁਰੂ ਗੋਬਿੰਦ ਸਿੰਘ ਜੀ ਸਾਡੇ ਰੋਲ ਮਾਡਲ ਨੇ।
ਹੂੰ।
ਚਾਰ ਸਾਹਿਬਜ਼ਾਦਿਆਂ ਤੋਂ ਮੋਟੀਵੇਸ਼ਨ ਮਿਲਦੀ ਹੈ ਤੇ ਬਹੁਤ ਬੜੀ ਮੋਟੀਵੇਸ਼ਨ ਹੈ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ।
ਜੀ। ਹੂੰ। ਜੀ ਬਿਲਕੁਲ। ਸਰੀਰ ਦੇ ਨਾਲ ਨਾਲ ਤੇ ਆਤਮਾ ਦੀ ਖੁਰਾਕ ਵੀ ਹੁੰਦੀ ਹੈ, ਉਹ ਕੀ ਹੈ ਤੁਹਾਡੀ?
ਆਤਮਾ ਦੀ ਖੁਰਾਕ ਗੁਰਬਾਣੀ।
ਜੀ।
ਤੜਕੇ ਉੱਠ ਕੇ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਜਪਜੀ ਸਾਹਿਬ,
ਜੀ।
ਫਿਰ ਚੌਪਈ ਸਾਹਿਬ, ਫਿਰ ਅਰਦਾਸ, ਫਿਰ ਬਾਕੀ ਸਾਰੇ ਕੰਮ।
ਹੂੰ। ਜੀ। ਪਹਿਲਾਂ ਤੁਸੀਂ ਮਤਲਬ ਕਿ ਆਪਣਾ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ ਤੇ ਫਿਰ ਆਪਣੀ ਦਿਨ ਦੀ ਸ਼ੁਰੂਆਤ ਕਰਦੇ ਹੋ।
ਹਾਂਜੀ, ਅਕਾਲ ਦੀ ਬਾਣੀ, ਅਕਾਲ ਉਸਤਤ।
ਜੀ ਬਿਲਕੁਲ, ਅਕਾਲ ਉਸਤਤ।
ਹਾਂਜੀ
ਸ਼ਾਇਦ ਆਪਾਂ ਕਹਿੰਦੇ ਆ ਕਿ ਸਭ ਤੋਂ ਵੱਡੀ, ਅਗਰ ਤੁਸੀਂ ਆਪਣੇ ਸਰੀਰ ਨੂੰ ਫਿੱਟ ਰੱਖ ਸਕਦੇ ਹੋ, ਪਰ ਜੇ ਅਸੀਂ ਆਤਮਾ ਦੀ ਖੁਰਾਕ ਸਾਡੇ ਨਾਲ ਹੋਵੇ ਤਾਂ ਉਹ ਸਾਨੂੰ ਉੱਤਮ ਬਲ ਵੀ ਦਿੰਦੀ ਹੈ ਨਾ, ਕਿ ਤੁਹਾਨੂੰ ਡੋਲਣ ਨਹੀਂ ਦਿੰਦੀ ਗੁਰਬਾਣੀ।
ਹਾਂਜੀ।
ਜੇ ਤੁਸੀਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਕਿਹਾ ਕਿ ਕਨਸੀਵ, ਬਲੀਵ ਤੇ ਅਚੀਵ, ਅਗਰ ਤੁਸੀਂ ਇਹ ਹਾਸਲ ਕਰ ਲਓ, ਔਰ ਤੁਸੀਂ ਇਹਨਾਂ ਚੀਜ਼ਾਂ ਨੂੰ ਆਲਰੇਡੀ ਮਤਲਬ ਕਿ ਆਪਣੇ ਮਨ 'ਚ ਧਿਆਇਆ ਹੋਇਆ ਸੀਗਾ।
ਹੂੰ ਹਾਂਜੀ, ਮੈਂ ਲਾਅ ਆਫ ਅਟਰੈਕਸ਼ਨ ਨੂੰ ਬਹੁਤ ਜ਼ਿਆਦਾ ਮੰਨਦਾ ਜੀ, ਆਕਰਸ਼ਣ ਦੇ ਸਿਧਾਂਤ ਨੂੰ।
ਜੀ।
ਜਿਵੇਂ ਗੁਰੂਤਾ ਗੁਰੂਤਾਕਰਸ਼ਣ ਇੱਕ ਕਾਨੂੰਨ ਹੈ ਕੁਦਰਤ ਦਾ, ਜਿਹਨੂੰ ਕੋਈ ਬਰਤਨ ਬਦਲ ਨਹੀਂ ਸਕਦਾ, ਕਿ ਕੋਠੇ ਤੋਂ ਭਾਵੇਂ ਅਸੀਂ ਦੋ ਜਣੇ ਛਾਲ ਮਾਰੀਏ ਤਾਂ ਇਹ ਤਾਂ ਹੋ ਨਹੀਂ ਸਕਦਾ ਵੀ ਇੱਕ ਜਣਾ ਹਵਾ 'ਚ ਉੱਡ ਜੂਗਾ, ਇੱਕ ਥੱਲੇ ਗਿਰ ਜੂਗਾ, ਦੋਨਾਂ ਨੇ ਥੱਲੇ ਹੀ ਆਉਣਾ।
ਹੂੰ। ਹੂੰ। ਹੂੰ।
ਇੱਦਾਂ ਹੀ ਇੱਕ ਕੁਦਰਤ ਦਾ ਨਿਯਮ ਹੈ ਕਿ ਸਾਰਿਆਂ ਨੇ ਮੂੰਹ ਰਾਹੀਂ ਖਾਣਾ, ਜੋ ਜੋ ਕੁਦਰਤ ਦੇ ਨਿਯਮ ਬਣੇ ਆ ਉਵੇਂ ਚੱਲਣਾ, ਚਾਹੇ ਜਾਨਵਰ ਹੈ ਚਾਹੇ ਇਨਸਾਨ ਹੈ, ਸਾਰਿਆਂ ਪਰ ਇੱਕੋ ਨਿਯਮ ਢੁਕਦਾ, ਕਿਸੇ ਦਾ ਅਲੱਗ ਨਹੀਂ ਹੈਗਾ।
ਹੂੰ।
ਇੱਦਾਂ ਹੀ ਆਕਰਸ਼ਣ ਦਾ ਸਿਧਾਂਤ ਨਿਯਮ ਹੈ, ਚਾਹੇ ਉਹਨੂੰ ਅਸੀਂ ਮੰਨੀਏ ਚਾਹੇ ਨਾ ਮੰਨੀਏ, ਉਹ ਕੰਮ ਕਰਦਾ।
ਪਰਿਵਾਰ 'ਚ ਸਭ ਤੋਂ ਜ਼ਿਆਦਾ ਸਪੋਰਟ ਕਿਹਦੀ ਰਹੀ ਹੈ?
ਸਭ ਤੋਂ ਪਹਿਲਾਂ ਮਾਪਿਆਂ ਦੀ, ਫਿਰ ਮੇਰੇ ਨਾਲ ਦਾ ਜੰਮਿਆ ਹੋਇਆ ਮੇਰਾ ਭਰਾ ਜਿਹੜਾ ਮੇਰੇ ਨਾਲ ਭਲਵਾਨੀ ਕਰਦਾ, ਮੇਰਾ ਟ੍ਰੇਨਿੰਗ ਪਾਰਟਨਰ ਵੀ ਆ ਅੰਮ੍ਰਿਤਪਾਲ ਸਿੰਘ ਅੰਬੂ।
ਜੀ। ਜੀ।
ਮੇਰੀ ਛੋਟੀ ਭੈਣ ਚਰਨਜੀਤ ਕੌਰ ਚੰਨੋ ਵਿਆਹੀ ਹੋਈ ਹੈ।
ਜੀ।
ਜਿਹੜੀ ਖੁਰਾਕ ਦੀ ਗੱਲ ਹੈ, ਖੁਰਾਕ ਸਾਡੀ ਉਹੀ ਪੂਰੀ ਕਰਦੀ ਸੀ, ਬਣਾਉਂਦੀ ਉਹ ਸੀ।
ਜੀ, ਮਾਤਾ ਜੀ ਜਿਹਦਾ ਤੁਹਾਡੀ ਡੈਥ ਹੋ ਗਈ।
ਮਾਤਾ ਜੀ ਜਿਉਂਦੇ ਸੀ, ਕੋਈ ਨਹੀਂ, ਪਰ ਮਾਤਾ ਜੀ ਦੋ ਹਜ਼ਾਰ ਅਠਾਰਾਂ ਚ ਸਵਰਗਵਾਸ ਹੋਏ ਨੇ।
ਹੂੰ। ਹੂੰ, ਜੀ।
ਪਰ ਜਿਵੇਂ ਕਹਿਣਾ ਵੀ ਅਹ, ਪਹਿਲਾਂ ਕਿਹਾ ਵੀ ਇੱਕ ਭਲਵਾਨ ਪਾਲਣਾ ਔਖਾ ਹੋ ਜਾਂਦਾ, ਅਸੀਂ ਦੋ ਜਣੇ ਸੀਗੇ, ਦੋ ਜਣੇ।
ਤੇ ਮਾਂ ਪੁੱਤ ਮਾਂ ਕਹਿ ਦਿੰਦੀ ਕਿ ਪੁੱਤ ਚੱਲ ਤੂੰ ਥੋੜੀ ਜਿਹੀ ਹੋਰ ਖਾ ਲਾ।
ਹਾਂ, ਨਹੀਂ, ਅਸੀਂ ਉਹ ਤਾਂ ਉਹ ਉਹ ਤਾਂ ਐਂ ਕਹਿੰਦੇ ਸੀ ਵੀ ਜੋ ਕਹਿੰਦੇ ਆ ਕਰਦੇ।
ਜੀ। ਹਾਂ।
ਅਹ, ਦੋ ਟੱਬਰਾਂ ਜਿੰਨਾ ਤਾਂ ਅਸੀਂ ਦੋ ਜਣੇ ਖਾ ਜਾਂਦੇ ਸੀ।
ਜੀ।
ਫਿਰ ਉਹ ਰੋਟੀਆਂ ਪਕਾ ਪਕਾ ਪੱਕੀ ਹੋਈ ਸੀ।
ਜੀ, ਬਿਲਕੁਲ।
ਹਾਂਜੀ, ਇਹ ਤੇ ਵਾਈਫ ਹੈ, ਵਿਆਹ ਹੋਇਆ, ਵਾਈਫ ਦੀ ਬਹੁਤ ਜ਼ਿਆਦਾ ਸਪੋਰਟ ਹੈ।
ਜੀ। ਹੂੰ। ਹੂੰ। ਜੀ, ਬਿਲਕੁਲ।
ਹਾਂਜੀ, ਪੜ੍ਹੇ ਲਿਖੇ ਸੁਚੱਜੀ ਵਾਈਫ ਮਿਲੀ ਹੈ ਤੇ ਇੱਕ ਛੇ ਸਾਲ ਦਾ ਬੇਟਾ ਜੀ ਮੇਰਾ।
ਜੀ। ਜੀ, ਬਿਲਕੁਲ।
ਹਾਂਜੀ।
ਜੁਝਾਰ ਸਿੰਘ ਜੀ, ਜਦੋਂ ਤੁਸੀਂ ਇੱਥੇ ਜਾਂਦੇ ਹੋ ਤਾਂ ਤੁਹਾਡੀ ਸਪੈਸ਼ਲ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਤੁਹਾਨੂੰ ਫਿਰ ਇਸ ਸਲੈਪ ਦੀ ਟ੍ਰੇਨਿੰਗ ਵਾਸਤੇ?
ਹਾਂਜੀ, ਉੱਥੇ ਸਪੈਸ਼ਲ ਟ੍ਰੇਨਿੰਗ ਇਹ ਦਿੱਤੀ ਜਾਂਦੀ ਹੈ ਕਿ ਮੇਜਰਮੈਂਟ ਵੀ ਆਪਾਂ ਥੱਪੜ ਮਾਰ ਕਿੱਥੇ ਸਕਦੇ ਹਾਂ, ਕਿੱਥੇ ਨਹੀਂ ਸਕਦੇ।
ਹੂੰ।
ਉਹਦੀ ਬਾਰ-ਬਾਰ ਉਹਨਾਂ ਨੇ ਦੋ ਦਿਨ ਤੁਹਾਨੂੰ ਦੱਸਣਾ ਪ੍ਰੋਪਰਲੀ, ਫਿਰ ਅਗਲੇ ਦੋ ਦਿਨ ਉਹਨਾਂ ਨੇ ਤੁਹਾਨੂੰ ਤੁਹਾਨੂੰ ਪੁੱਛਣਾ।
ਹੂੰ। ਜੀ।
ਜਿੱਥੇ ਉਹਨਾਂ ਨੂੰ ਲੱਗਿਆ ਵੀ ਇਹ ਇਹਦੇ ਬੰਦੇ ਦੇ ਹਜੇ ਵੀ ਸਮਝ ਨਹੀਂ ਆ ਰਿਹਾ, ਉਹਨਾਂ ਨੇ ਫਾਈਟ ਕੈਂਸਲ ਕਰ ਦੇਣੀ ਉਹਦੀ।
ਹੂੰ। ਹਾਂ, ਪਰ ਸੁਣਿਆ ਕਿ ਉਹ ਇੱਕ ਸੌ ਪੱਚੀ ਮਤਲਬ ਕੇਜੀ ਦੇ ਸੀ ਤੇ ਤੁਸੀਂ ਸਤਾਨਵੇਂ ਦੀ।
ਹਾਂ, ਇੱਕ ਸੌ ਪੱਚੀ ਕਿਲੋ ਦਾ ਸੀ। ਹਾਂਜੀ, ਤੇ ਇੱਕ ਸੌ ਚਾਰ ਕਿਲੋ ਦਾ ਸੀ ਪਹਿਲਾਂ ਮੈਂ।
ਹਾਂ।
ਉੱਥੇ ਜਾ ਕੇ ਨਾ ਖਾਣ ਕਰਕੇ ਫੂਡ ਨਹੀਂ ਪਸੰਦ ਆਇਆ, ਤਾਂ ਵਜਨ ਥੋੜਾ ਘਟ ਗਿਆ, ਪਰ ਫਿਰ ਵੀ weight ਡਿਫਰੈਂਸ ਬਹੁਤ ਹੈ।
ਹਾਂ। ਜੀ। ਪਰ ਤੁਸੀਂ ਤਾਂ ਸਭ ਕੁਝ ਖਾ ਲੈਂਦੇ ਸੀ ਤਾਂ ਫਿਰ ਫੂਡ ਦਾ?
ਮੈਂ ਸਭ ਕੁਝ ਤਾਂ ਐ ਤਾਂ ਬੰਦਾ ਵੀ ਖਾ ਲੂੰਗਾ, ਨੂਣ ਮਿਰਚ ਲਾ ਕੇ ਦਿਓ ਨਾ।
<laughs> ਜੀ, ਅੱਛਾ, ਫਿੱਕਾ ਦੇ ਦਿੰਦੇ ਸੀ।
ਉਹ ਕਹੇ ਉਹਨਾਂ ਦਾ ਉਹ ਕਿਆ ਪਤਾ ਨਹੀਂ ਕਿਆ ਉਹ ਪ- ਉਹ ਸਲਾਈਸਾਂ ਜਿਹੀਆਂ ਕੱਟ ਕੇ ਤੇ ਉਹ ਸਟੀਮ ਕਰ ਕਰਕੇ ਰੱਖਿਆ ਹੋਇਆ, ਉਹਨਾਂ ਦਾ ਆਪਣਾ ਕੁਝ ਹੈ ਨਹੀਂ ਉਹਨਾਂ ਦੇ ਵਿੱਚ, ਨਾ ਨੂਣ ਨਾ ਕੋਈ ਮਿਰਚ, ਹੈ ਨਾ ਜੀ।
ਹਾਂ। ਜੀ। ਬਿਲਕੁਲ। ਹੂੰ।
ਭਾਂਤ ਭਾਂਤ ਦੀਆਂ ਚੀਜ਼ਾਂ ਪਈਆਂ ਤੀਆਂ ਤਾਂ ਜੀ। ਫਿਰ ਮੈਂ ਖਾਂਦਾ ਸੀਗਾ ਉੱਥੇ ਫਰਾਈਡ ਰਾਈਸ, ਉਹਦੇ ਉੱਪਰ ਸਲਾਦ ਗੱਡਵਾਂ, ਫਿਰ ਉੱਪਰ ਦਹੀਂ, ਬਸ ਇਹੀ ਸੀਗਾ ਉਹਨਾਂ ਦਾ।
ਹੂੰ। ਹੂੰ। ਜੀ।
ਇੱਕ ਦਿਨ ਆਮਲੇਟ ਬਣਵਾਇਆ, ਉਹ ਆਮਲੇਟ ਵੀ ਸਾਲਿਆਂ ਨੇ ਫਿੱਕਾ ਲਿਆ ਤਾ। ਉਹ ਮੈਂ ਕਿਹਾ ਭਰਾਵੋ ਕੁਛ ਤਾਂ ਦੇ ਦਿਓ, ਚੌਲ ਵੀ ਚੌਲ ਵੀ ਫਿੱਕੇ।
ਅੱਛਾ ਜੀ।
ਫਿਰ ਹੁਣ ਕਿਆ ਖਾਂਦੇ?
ਤੇ ਪੁੱਛਿਆ ਫਿਰ ਉਹਨਾਂ ਨੂੰ ਵੀ ਇਹ ਕਾਹਤੋਂ ਤੁਸੀਂ ਫਿੱਕੇ ਰੱਖ?
ਉਹ ਕਹਿੰਦੇ ਉੱਥੇ ਅੰਗਰੇਜ਼ ਆਉਂਦੇ ਸੀ ਜ਼ਿਆਦਾ, ਅ, ਯੂਰਪ ਸਾਰਾ ਆਉਂਦਾ, ਅਮਰੀਕਾ ਸਾਰਾ ਆਉਂਦਾ।
ਜੀ। ਉਹ ਲਾਈਟ ਖਾਂਦੇ ਨੇ ਜੀ।
ਫਿਰ ਉਹ ਉਹ ਹੁਣ ਉਹਨਾਂ ਨੂੰ ਮਿਰਚ- ਜੇ ਉਹਨਾਂ ਨੂੰ ਆਪਾਂ ਮਿਰਚਾਂ ਖਵਾਤੀਆਂ ਅੰਗਰੇਜ਼ਾਂ ਨੂੰ, ਉਹਨਾਂ ਨੇ ਕਹਿਣਾ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਵੀ ਜ਼ਹਿਰ ਦੇਤੀ ਸਾਨੂੰ ਤਾਂ, ਹਨਾ।
ਜੀ। ਹਮ, ਬਿਲਕੁਲ।
ਇਹ ਫਰਕ ਸੀਗਾ, ਹੋਰ ਕੁਝ ਨਹੀਂ।
ਜੀ, ਤੇ ਮੈਂ ਵੀ ਤੁਹਾਡੇ ਤੋਂ ਅ, ਜਾਣਨਾ ਚਾਹੁੰਦੀ ਆ ਕਿ ਜਦੋਂ ਤੁਸੀਂ ਉੱਥੇ ਜਾਂਦੇ ਹੋ, ਮਤਲਬ ਕਿ ਜਦੋਂ ਗੋਰੇ ਵੀ ਤੁਹਾਡੇ ਨਾਲ ਹਨਾ ਵੀ ਉਹ ਕਰਦੇ, ਤਾਂ ਉੱਥੇ ਕੋਈ ਤੁਹਾਡੇ ਲਈ ਉਸ ਸਮੇਂ ਸਿੱਧਾ ਤੁਹਾਨੂੰ ਕੋਈ ਸਪਾਂਸਰਸ ਮਿਲਦੀ ਆ ਕਿ ਹਾਂ ਬਈ ਅਸੀਂ ਇਸ ਮਤਲਬ ਕਿ ਜੁਝਾਰ ਸਿੰਘ ਨੂੰ ਹੁਣ ਸਪਾਂਸਰ ਦੇਵਾਂਗੇ ਅੱਗੇ ਕਿਤੇ ਵ- ਅੱਗੇ ਜੋ ਤੁਹਾਡਾ ਅੱਗੇ ਸੁਪਨਾ ਹੈਗਾ ਹਨਾ, ਤੁਸੀਂ ਕਿਹਾ ਕਿ ਵਰਲਡ ਤੇ ਮੈਂ ਪਾਵਰ ਸਲੈਪ ਦਾ ਜਿਹੜਾ ਅੱਗੇ ਜਿੱਤਣੀ ਹੈਗੀ ਚੈਂਪੀਅਨਸ਼ਿਪ, ਤਾਂ ਫਿਰ ਮਿਲੀ ਸਕਾਲਰਸ਼ਿਪ ਜਾਂ ਕੋਈ ਸਪਾਂਸਰ?
ਹੂੰ। ਹਾਂਜੀ, ਨਹੀਂ, ਸਪਾਂਸਰਸ ਲਈ ਮੈਨੂੰ ਆਪਣੇ ਪੰਜਾਬੀ ਭਰਾ ਜਿਹੜੇ ਉਹਨਾਂ ਦੇਸ਼ਾਂ ਦੇ ਵਿੱਚ, ਬੜੇ ਦੇਸ਼ਾਂ, ਇੰਗਲੈਂਡ, ਕੈਨੇਡਾ, ਅਮਰੀਕਾ ਦੇ ਵਿੱਚ ਵਸੇ ਹੋਏ ਆ, ਕਈਆਂ ਨੇ ਮੈਨੂੰ ਯੈਸ ਕੀਤੀ ਹੈ, ਗੱਲ ਵੀ ਚੱਲ ਰਹੀ ਹੈ।
ਹਮ। ਹਾਂਜੀ। ਹਾਂ। ਜੀ। ਹਾਂ।
ਹੋ ਸਕਦਾ ਵੀਕਐਂਡ ਦੇ ਉੱਪਰ ਸਾਡਾ ਕੰਟਰੈਕਟ ਵੀ ਸਾਈਨ ਹੋ ਜਾਵੇ ਤੇ ਬਹੁਤ ਵੱਡੀ ਓਪਰਚੁਨਿਟੀਆਂ ਮਿਲ ਗਈਆਂ, ਜਿਹਦੇ ਨਾਲ ਕਿ ਅਸੀਂ ਹੋਰ ਟ੍ਰੇਨਿੰਗ ਕਰਾਂਗੇ ਵਧੀਆ।
ਹਾਂ। ਹਾਂ।
ਤੇ ਦੇਸ਼ ਦਾ, ਕੌਮ ਦਾ ਨਾਮ ਹੋਰ ਵਰਲਡ ਦੇ ਵਿੱਚ ਆਪਾਂ ਉੱਚਾ ਕਰਾਂਗੇ।
ਜੀ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ ਕਿ ਤੁਹਾਡੇ ਤੁਹਾਡੀ ਇਸ ਇਸ ਗੇਮ ਨੂੰ ਮਤਲਬ ਕਿ ਪ੍ਰਮੋਸ਼ਨ ਕਰਨ ਦੇ ਲਈ ਵੀ ਤੁਹਾਡਾ ਚਿਹਰਾ ਜਿਹੜਾ ਉਹ ਚੁਣਿਆ ਗਿਆ ਹੈਗਾ, ਤਾਂ ਇਸ ਬਾਰੇ ਕੀ ਕਹਿਣਾ?
ਹਾਂਜੀ, ਜਿਹੜਾ ਇਹਦਾ ਮਾਲਕ ਹੈ ਜੀ ਡੈਨਾ ਵਾਈਟ, ਉਹਨੇ ਮੈਨੂੰ ਪੁੱਛਿਆ, ਮੈਂ ਉਹਨੂੰ ਉਹਨੂੰ ਜ- ਉਹਨੇ ਮੇਰੇ ਨਾਲ ਇੰਜੋਏ ਕੀਤਾ ਫਾਈਟ ਨੂੰ ਸਾਹਮਣੇ ਬੈਠ ਕੇ, ਥਾਪੀਆਂ ਉਹਦੇ ਸਾਹਮਣੇ ਮਾਰੀਆਂ, ਭੰਗੜਾ ਉਹਦੇ ਸਾਹਮਣੇ ਪਾਇਆ।
ਹਾਂ। ਜੀ। ਹੂੰ ਹਾਂ।
ਫਿਰ ਜਦੋਂ ਮੈਂ ਉਹਨੂੰ ਆਵਾਜ਼ ਮਾਰ ਕੇ ਕਿਹਾ ਵੀ ਡੈਨਾ, ਆਈ ਲਵ you, ਉਹ ਕਹਿੰਦਾ, ਆਈ ਲਵ you to.
ਹਾਂ। ਜੀ।
ਮੈਂ ਕਿਹਾ ਵੀ ਮੇਰਾ ਡ੍ਰੀਮ ਅੱਜ ਸੱਚਾ ਹੋ ਗਿਆ, ਡ੍ਰੀਮ ਕਮਸ ਟਰੂ।
ਹਾਂ। ਹਾਂ।
ਕਹਿੰਦਾ ਵੀ, ਉਹਨੇ ਪੁੱਛਿਆ ਵੀ ਤੂੰ ਇੰਡੀਆ 'ਚ ਕਿੱਥੇ ਤੋਂ ਆ? ਮੈਂ ਕਿਹਾ ਵੀ ਮੈਂ ਪੰਜਾਬ ਤੋਂ।
ਹਾਂ।
ਕਹਿੰਦਾ ਵੀ ਮੈਂ ਤਿੰਨ ਮਹੀਨਿਆਂ ਬਾਅਦ ਆ ਰਿਹਾ ਨਵੇਂ ਸਾਲ ਦੇ ਵਿੱਚ, ਫਸਟ ਟਾਈਮ ਇੰਡੀਆ 'ਚ ਆਊਂਗਾ ਤੇ ਤੂੰ ਮੇਰੇ ਨਾਲ ਹੋ ਤੂੰ ਮੈਨੂੰ ਹੋਸਟ ਕਰੂੰਗਾ, ਮੇਰੇ ਨਾਲ ਰਹੂੰਗਾ।
ਜੀ। ਓਕੇ। ਜੀ।
ਤੇ ਬਾਅਦ ਚੋਂ ਮੈਨੂੰ ਜਿਹੜਾ ਸੀ ਈ ਓ ਹੁੰਦਾ, ਜਿਹੜਾ U F C ਦਾ C E O ਲਾਇਆ ਹੋਇਆ ਉਹਨਾਂ ਨੇ, ਉਹ ਆਇਆ ਮੇਰੇ ਕੋਲ, ਮੇਰੀ ਉਹਨੇ ਇੰਜਰੀ ਚੈੱਕ ਕਰੀ, ਮੈਨੂੰ ਫੋਟੋ ਖਿੱਚ ਕੇ ਉਹਨੇ ਡੈਨਾ ਵਾਈਟ ਨੂੰ ਭੇਜੀ ਕਿ ਬਿਲਕੁਲ ਠੀਕ ਹੈ।
ਹਾਂਜੀ। ਹਾਂ। ਹੂੰ।
ਤੇ ਫਿਰ ਉਹਨੇ ਉਦੋਂ ਦੱਸਿਆ ਕਿ ਅਸੀਂ ਤੇਰਾ ਚਿਹਰਾ ਮੇਨ ਲੈ ਕੇ ਅ, ਇੰਡੀਆ ਦੇ ਵਿੱਚ ਗੇਮ ਨੂੰ ਪ੍ਰਮੋਟ ਕਰਾਂਗੇ।
ਹੂੰ। ਕਿਆ ਬਾਤ ਹੈ, ਤੁਹਾਡੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੋਏਗੀ ਕਿ ਜਿਹੜੀ ਗੇਮ ਜਿੱਤੀ
ਹਾਂਜੀ, ਇੱਕ ਤਰ੍ਹਾਂ ਦਾ U F C ਵੀ ਫਿਰ ਹਾਂ, ਉਹ ਇੱਕ ਤਰ੍ਹਾਂ ਨਾਲ ਉਹਨਾਂ ਵੱਲੋਂ ਸਪਾਂਸਰ ਹੀ ਹੈ ਇਹ।
ਉਹਦੇ ਬ੍ਰਾਂਡ ਐਂਬੈਸਡਰ ਬਣ ਗਏ।
ਹਾਂਜੀ ਹਾਂਜੀ ਇੰਡੀਆ ਦੇ ਵਿੱਚ ਬ੍ਰਾਂਡ ਐਂਬੈਸਡਰ ਬਣ ਜਾਂਦੇ।
ਜੀ। ਬਿਲਕੁਲ, ਬਹੁਤ ਧੰਨਵਾਦ ਵੀਰ ਜੀ, ਤੁਸੀਂ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ।
ਹਾਂਜੀ।
ਆਸ ਕਰਦੇ ਹਾਂ ਕਿ ਜਿੱਦਾਂ ਤੁਸੀਂ ਇਹ ਫਾਈਟ ਜਿੱਤੀ, ਅੱਗੇ ਵੀ ਫਾਈਟਾਂ ਜਿੱਤੋ, ਜੋ ਤੁਹਾਡਾ ਸੁਪਨਾ ਆ ਉਹ ਮਹਾਰਾਜ ਪੂਰਾ ਕਰੇ। ਜਿਸ ਧਰਤੀ ਤੇ ਤੁਸੀਂ ਬੈਠੇ ਹੋ, ਕਹਿੰਦੇ ਕਿ ਇਸ ਜ਼ਰਰੇ ਜ਼ਰਰੇ ਦੇ ਵਿੱਚ ਤਾਂ ਹਨਾ ਗੁਰੂ ਸਾਹਿਬ ਜੀ ਦੇ ਉਹ ਅਹ, ਮਹਿਕ ਗੂੰਜਦੀ ਆ ਹਨਾ, ਤੇ ਇੱਥੇ ਸ਼ਹੀਦਾਂ ਦੀ ਧਰਤੀ, ਇੱਥੇ ਲਹੂ ਡੁੱਲਿਆ ਹੋਇਆ ਆ ਤੇ ਉਸ ਲਹੂ ਦੇ ਜਾਏ ਅਸੀਂ ਵੀ ਆ, ਕਿਉਂਕਿ ਇਸ ਧਰਤੀ ਤੋਂ ਜੰਮੇ ਆ।
ਹਾਂਜੀ
ਤਾਂ ਲੱਗਿਆ ਕਿ ਉਹੀ ਪ੍ਰੇਰਨਾ ਮੈਨੂੰ ਉੱਥੇ ਲੈ ਕੇ ਗਈ ਆ?
ਬਿਲਕੁਲ ਜੀ, ਬਹੁਤ ਵੱਡੀ ਮੋਟੀਵੇਸ਼ਨ ਹੈ।
ਹੂੰ।
ਜਿਵੇਂ ਕਿ ਅ, ਅ, ਜੋਗੀ ਅੱਲਾ ਯਾਰ ਖਾਂ ਜੋਗੀ ਨੇ ਤੁਕਾਂ ਲਿਖੀਆਂ कि गर हिंद में एक तीर्थ है यात्रा के लिए, कटाए अपने बेड़े जहां खुदा के लिए, चमक है मेहर की चमक और तेरे जर्रों में, यहीं से बन के सितारे गए आसमां के लिए।
ਜੀ। ਬਿਲਕੁਲ। ਬਿਲਕੁਲ। ਜੀ। ਜ਼ਰੋਂ ਮੈਂ ਬਿਲਕੁਲ। ਆਸਮਾਂ ਕੇ ਲਈ।
ਫਿਰ ਸਾਡੇ ਗੜੀ ਸਾਹਿਬ ਤੁਕਾਂ ਲਿਖੀਆਂ ਹੋਈਆਂ ਵੀ ਅ, ਧੰਨਣ ਵਾਰ ਧਾਰੇ ਛੱਕੇ ਸ਼ੈਲ ਭਾਰੇ, ਲਏ ਖੰਗ ਐਸੇ ਮਹਾਵੀਰ ਜੈਸੇ, ਵੀ ਮੇਰਾ ਕੱਲਾ ਕੱਲਾ ਸਿੰਘ ਮਹਾਵੀਰ ਜਿੰਨਾ ਤਗੜਾ ਹੈ।
ਹੂੰ। ਜੀ। ਹੂੰ। ਹੂੰ।
ਵੀ ਫਿਰ ਬਹੁਤ ਜ਼ਿਆਦਾ ਮੋਟੀਵੇਸ਼ਨ ਹੈ।
ਇੱਥੇ ਹੀ ਚਾਲੀ ਦੇ ਨਾਲ ਦਸ ਲੱਖ ਫੌਜ ਲੱਗ।
ਹਾਂਜੀ, ਬਿਲਕੁਲ ਜੀ।
ਬਿਲਕੁਲ।
ਤੇ ਚਾਲੀ ਨੂੰ ਆਪਾਂ ਡਿਵਾਈਡ ਕਰੀਏ ਨਾ, ਦਸ ਲੱਖ ਨੂੰ ਚਾਲੀ ਚ, ਤਾਂ ਸਵਾ ਲੱਖ ਹੀ ਆਉਂਦਾ ਹਰੇਕ ਦੇ ਹਿੱਸੇ।
ਹੂੰ। ਬਿਲਕੁਲ, ਸਵਾ ਲੱਖ ਆ।
ਉਹ ਗੁਰੂ ਸਾਹਿਬ ਦੀ ਮੈਥਮੈਟਿਕਸ, ਗੁਰੂ ਸਾਹਿਬ ਦਾ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇਹ ਬੈਟਲ ਆਫ ਚਮਕੌਰ ਸਾਹਿਬ ਤੋਂ ਮੈਂ ਸਿੱਖਿਆ ਕਿ ਪਹਿਲਾਂ ਕਨਸੀਵ, ਫਿਰ ਬਲੀਵ, ਫਿਰ ਅਚੀਵ।
ਹੂੰ। ਹੂੰ। ਹੂੰ।
ਇਹ ਬਹੁਤ ਵੱਡੀ ਮੋਟੀਵੇਸ਼ਨ ਹੈ।
ਇਤਿਹਾਸ ਨੂੰ ਪੜ੍ਹਨ ਦਾ ਵੀ ਸ਼ੌਂਕ ਰੱਖਦੇ ਹੋ?
ਹਾਂਜੀ, ਮੈਂ ਚਾਰ ਸੌ ਪਲੱਸ ਕਿਤਾਬਾਂ ਪੜ੍ਹ ਚੁੱਕਿਆ ਜੀ ਹਿਸਟਰੀ ਦੀਆਂ।
ਜੀ। ਬਿਲਕੁਲ, ਤੇ ਬਾਣੀ ਦੇ ਨਾਲ ਨਾਲ ਕਿਤਾਬਾਂ ਪੜ੍ਹਦੇ ਹੋ?
ਬਾਣੀ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਮੈਂ ਦੋ ਵਾਰ ਸਟੀਕ ਕਰ ਚੁੱਕਿਆ ਜੀ।
ਜੀ, ਕਰ ਚੁੱਕੇ ਆ।
ਹਾਂਜੀ।
ਠੀਕ ਹੈ, ਫਿਰ ਤਾਂ ਪਿੱਛੇ ਰਹਿ ਨਹੀਂ ਗਿਆ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਲਏ ਹਨਾ, ਗੁਰੂ ਨਾਲ ਗੱਲਾਂ ਹੁੰਦੀਆਂ ਆ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ।
ਹਾਂਜੀ ਹਾਂਜੀ ਬਿਲਕੁਲ ਜੀ।
ਤਾਂ ਬਹੁਤ ਧੰਨਵਾਦ ਜੀ, ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਆਸ ਕਰਦੇ ਹਾਂ ਕਿ ਵੀਰ ਜੀ ਹੁਣ ਕਹਿ ਰਹੇ ਕਿ ਇਹਨਾਂ ਦਾ ਸੁਪਨਾ ਹੈਗਾ ਆ ਅੱਗੇ ਜਿਹੜੀ ਫਾਈਟ ਜਿੱਤਣ ਦਾ ਵੀ, ਜੇ ਇੱਕ ਵਾਰੀ ਆਪਦੇ ਮੂੰਹੋਂ ਵੀ ਤੁਸੀਂ ਦੱਸ ਦਿਓ ਕਿ ਜਿਹੜੀ ਅੱਗੇ ਤੁਸੀਂ ਫਾਈਟ ਜਿੱਤਣ ਲਈ ਤਿਆਰੀ ਕਰਨੀ ਆ।
ਹਾਂਜੀ। ਹਾਂਜੀ।
ਹਾਂਜੀ, ਮੇਰੇ ਅੱਗੇ ਮੈਂ ਵਰਲਡ ਚੈਂਪੀਅਨਸ਼ਿਪ ਦੀ ਟਾਈਟਲ ਦੀ ਦੌੜ 'ਚ ਹੈ, ਮੈਂ ਟੌਪ ਦਸ ਦੇ ਵਿੱਚ ਹੈ ਹੈਵੀ weight ਪਾਵਰ ਸਲੈਬ ਦੇ ਕੰਪੀਟੀਸ਼ਨ ਦੇ ਵਿੱਚ, ਤੇ ਹੋ ਸਕਦਾ ਦੋ ਫਾਈਟਾਂ ਤੋਂ ਬਾਅਦ ਮੈਨੂੰ ਟਾਈਟਲ ਫਾਈਟ ਮਿਲ ਜਾਣੀ ਹੈ।
ਹੂੰ ਹੂੰ ਜੀ, ਹੁਣ ਇਸ ਵਰਲਡ ਦੇ ਵਿੱਚ ਪੂਰੇ ਟੌਪ ਦਸ ਦੇ ਵਿੱਚ ਤੁਸੀਂ?
ਹਾਂਜੀ, ਪੂਰੇ ਵਰਲਡ ਦੇ ਟੌਪ ਦਸ ਦੇ ਵਿੱਚ ਹੈ।
ਜੀ
ਉਹਨਾਂ ਦੇ ਵਿੱਚ ਨੌ ਖਿਡਾਰੀਆਂ ਦੇ ਵਿੱਚੋਂ ਅ, ਪੰਜ ਖਿਡਾਰੀ ਅਮਰੀਕਾ ਦੇ ਨੇ, ਇੱਕ ਖਿਡਾਰੀ ਅ, ਕਜ਼ਾਕਿਸਤਾਨ ਦਾ, ਨਹੀਂ ਉਜ਼ਬੇਕਿਸਤਾਨ ਦਾ, ਤੇ ਤਿੰਨ ਖਿਡਾਰੀ ਉੱਧਰ ਦੇ ਯੂਰਪ ਦੇ ਨੇ ਕਿਸੇ ਪਾਸੇ ਦੇ, ਤੇ ਮੈਂ ਇਕੱਲਾ ਫਿਰ ਸਿੱਖ ਸਰਦਾਰ ਇੰਡੀਅਨ ਹਾਂ ਜੀ।
ਜੀ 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 ਓਕੇ ਜੀ, ਪੂਰੇ ਇੰਡੀਆ ਦੇ ਵਿੱਚ।
ਹਾਂਜੀ,
ਬਹੁਤ ਖੁਸ਼ੀ ਹੋਈ ਵੀਰ ਜੀ ਨੂੰ ਮਿਲ ਕੇ ਵੀ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।